ਕੀ socialmedia ਇਨਫਲੂਐਂਸ ਕਰਦੀ ਹੈ ਤੁਹਾਡੇ investment ਮੇਕਿੰਗ ਡਿਸੀਜਨ ਨੂੰ? ਕੀ ਇੰਪੈਕਟ ਹੁੰਦਾ ਹੈ socialmedia ਦੇ ਤੁਹਾਡੇ ਡਿਸੀਜਨ ਮੇਕਿੰਗ ਦੇ ਵਿੱਚ? ਕੀ ਉਹ ਹਰ ਵਾਰੀ ਤੁਹਾਡਾ ਡਿਸੀਜਨ ਹੈਲਪ ਕਰਦਾ ਹੈ ਸਹੀ ਲੈਣ ਨੂੰ, ਗਲਤ ਲੈਣ ਨੂੰ? ਭੇਡ ਚਾਲ। ਸੋ ਇਹ ਬਹੁਤ ਵੱਡੀ ਪ੍ਰੋਬਲਮ ਹੈ। ਕੋਈ ਟ੍ਰੈਂਡ ਲੱਗਦਾ ਹੈ, ਤੁਸੀਂ ਦੇਖੋਗੇ ਪੰਦਰਾਂ ਵੀਹ ਯੂਟਿਊਬਰ, ਇੰਸਟਾਗ੍ਰਾਮਰ ਉਸੇ ਚੀਜ਼ ਦੀ ਗੱਲ ਕਰਨੀ ਸ਼ੁਰੂ ਕਰ ਦਿੰਦੇ ਨੇ ਔਰ ਤੁਹਾਡੇ ਮਾਈਂਡ ਨੂੰ ਬਹੁਤ ਜ਼ਿਆਦਾ ਇਨਫਲੂਐਂਸ ਕਰਦੇ ਆ। ਇੱਥੇ ਤੁਸੀਂ ਸਤਰਕ ਰਹਿਣਾ। ਇਹਦੇ ਅੰਦਰ ਬਹੁਤ ਜ਼ਿਆਦਾ ਸਪੀਡ ਹੈ, ਇੱਕਦਮ ਇਮੀਡੀਏਟਲੀ ਕੋਈ ਚੀਜ਼ ਹੁੰਦੀ ਤੁਸੀਂ ਦੇਖੋਗੇ ਤੁਹਾਨੂੰ ਇੱਕਦਮ ਟ੍ਰੈਂਡ ਹੋਣਾ ਸ਼ੁਰੂ ਹੋ ਜਾਏਗਾ। socialmedia ਦੇ ਕਈ ਪੋਜ਼ਿਟਿਵਸ ਵੀ ਹੈਗੇ, ਅਸੀਂ ਉਹਦੀ ਵੀ ਗੱਲ ਕਰਾਂਗੇ ਔਰ ਤੁਸੀਂ ਆਪਣੇ ਆਪ ਨੂੰ ਕਿਹਦਾ ਇਹਨੂੰ ਕਿਸ ਚੀਜ਼ ਨੂੰ ਅਬਜ਼ੌਰਬ ਕਰਨਾ ਹੈ, ਕਿਸ ਚੀਜ਼ ਨੂੰ ਅਬਜ਼ੌਰਬ ਨਹੀਂ ਕਰਨਾ, ਅਸੀਂ ਉਹਦੀ ਵੀ ਗੱਲ ਕਰਾਂਗੇ।
ਕਿੱਥੇ ਲਾਵਾਂ ਪੈਸਾ? Presented by S B I Mutual Fund, a partner for life.
ਸਵਾਗਤ ਹੈ PTC news ਦੇ ਸਾਰੇ ਦਰਸ਼ਕਾਂ ਦਾ। ਮੇਰਾ ਨਾਮ ਭਵਮੀ ਟਾਈਗਰ ਚੰਡੋਕ ਹੈ ਔਰ ਅਸੀਂ ਆਪਣੀ ਪੇਸ਼ਕਸ਼ ਨੂੰ ਜਾਰੀ ਰੱਖ ਰਹੇ ਹਾਂ S B I Mutual Fund presents ਕਿੱਥੇ ਲਾਵਾਂ ਪੈਸਾ। ਤੁਸੀਂ ਸਾਡੇ ਪ੍ਰੀਵੀਅਸ ਐਪੀਸੋਡ 'ਚ ਵੇਖ ਚੁੱਕੇ ਹੋ ਕਿੰਨੀ ਵਧੀਆ ਡਿਸਕਸ਼ਨਸ ਅਸੀਂ ਲੈ ਕੇ ਆਉਂਦੇ ਹਾਂ, ਅਸੀਂ ਐਕਸਪਰਟਸ ਨੂੰ ਬੁਲਾਉਂਦੇ ਹਾਂ, ਉਹਨਾਂ ਦੇ ਵਿਊਜ਼ ਜਾਣਦੇ ਹਾਂ, ਮਾਰਕੀਟ ਸਿਚੁਏਸ਼ਨ ਇਸ ਟਾਈਮ ਕੀ ਚੱਲ ਰਹੀ ਹੈ ਉਹਦੇ ਬਾਰੇ ਗੱਲ ਕਰਦੇ ਹਾਂ ਔਰ ਇੱਕ ਅਸੀਂ PTC News ਦੇ ਮਾਧਿਅਮ ਦੇ ਵਿੱਚ ਇੱਕ ਬਹੁਤ ਅੱਛੀ ਲਾਇਬ੍ਰੇਰੀ ਬਣਾ ਚੁੱਕੇ ਹਾਂ ਚਾਲੀ ਤੋਂ ਵੱਧ ਐਪੀਸੋਡਸ ਦੀ ਔਰ ਅਸੀਂ ਹੋਰ ਐਪੀਸੋਡਸ ਵੀ ਬਣਾਵਾਂਗੇ। ਇਹ ਤੁਹਾਨੂੰ ਹਰ ਐਪੀਸੋਡ ਇੰਨਾ ਵਧੀਆ ਗਿਆਨ ਦੇ ਕੇ ਜਾਏਗਾ, ਇੰਨਾ ਸਿੰਪਲ ਤਰੀਕੇ ਨਾਲ ਦੇ ਕੇ ਜਾਏਗਾ ਕਿ ਤੁਹਾਨੂੰ ਉਸ ਐਸਪੈਕਟਸ ਦੇ ਬਾਰੇ ਜਾਣਕਾਰੀ ਤਾਂ ਹੋਏਗੀ ਹੀ ਹੋਏਗੀ, ਤੁਹਾਨੂੰ ਉਹ ਚੀਜ਼ ਇੰਟਰਸਟਿੰਗ ਲੱਗੇਗੀ ਔਰ ਤੁਸੀਂ ਹੋਰ ਰਿਸਰਚ ਕਰੋਗੇ। ਔਰ ਇਹ ਜੋ ਵੀ ਅਸੀਂ ਟੌਪਿਕ ਡਿਸਕਸ ਕਰਦੇ ਹਾਂ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਸਿੰਪਲ ਤੋਂ ਸਿੰਪਲ ਭਾਸ਼ਾ ਰੱਖੀਏ ਤਾਂ ਕਿ ਸਾਡੀ ਆਡੀਅੰਸ ਨੂੰ ਇਹ ਗੱਲ ਸਮਝ ਆਵੇ ਔਰ ਅਕੋਰਡਿੰਗਲੀ ਉਹ ਡਿਸੀਜਨ ਲੈ ਸਕਦੇ ਆ। ਅੱਜ ਦਾ ਜਿਹੜਾ ਅਸੀਂ ਟੌਪਿਕ ਗੱਲ ਕਰਨ ਲੱਗੇ ਹਾਂ, ਉਹਦੀ ਗੱਲ ਹੈ ਕਿ socialmedia ਇਨਫਲੂਐਂਸ ਕਰਦੀ ਹੈ ਤੁਹਾਡੇ investment ਮੇਕਿੰਗ ਡਿਸੀਜਨ ਨੂੰ। ਕਿਉਂਕਿ ਤੁਸੀਂ ਵੇਖਦੇ ਹੋ ਤੁਹਾਡੇ ਕੋਲ ਫੇਸਬੁੱਕ ਹੈ, ਤੁਹਾਡੇ ਕੋਲ ਇੰਸਟਾਗ੍ਰਾਮ ਹੈ, ਤੁਹਾਡੇ ਕੋਲ ਸਨੈਪਚੈਟ ਹੈ, ਤੁਹਾਡੇ ਕੋਲ ਟਵਿੱਟਰ ਹੈ, ਤੁਹਾਡੇ ਕੋਲ ਰੈਡਿਟ ਹੈ, ਇੰਨੇ ਸਾਰੇ ਮੈਕੈਨਿਜ਼ਮ ਹੈ, ਲਿੰਕਡਇਨ ਹੈ, ਤੁਹਾਨੂੰ ਨਿਊਜ਼ ਭਰਪੂਰ ਆ ਰਹੀ ਹੈ। ਕੀ ਉਹ ਨਿਊਜ਼ ਤੁਹਾਨੂੰ ਹੈਲਪਫੁਲ ਹੈ, ਕੀ ਉਹ ਨਿਊਜ਼ ਨਹੀਂ ਹੈਲਪਫੁਲ ਹੈ? ਕੀ ਇੰਪੈਕਟ ਹੁੰਦਾ ਹੈ socialmedia ਦੇ ਤੁਹਾਡੇ ਡਿਸੀਜਨ ਮੇਕਿੰਗ ਦੇ ਵਿੱਚ? ਕੀ ਉਹ ਹਰ ਵਾਰੀ ਤੁਹਾਡਾ ਡਿਸੀਜਨ ਹੈਲਪ ਕਰਦਾ ਹੈ ਸਹੀ ਲੈਣ ਨੂੰ, ਗਲਤ ਲੈਣ ਨੂੰ? ਔਰ ਇੱਕ ਚੀਜ਼ ਮੈਂ ਹੋਰ ਦੱਸਦਾ, socialmedia ਦੇ ਕਈ ਪੋਜ਼ਿਟਿਵਸ ਵੀ ਹੈਗੇ, ਅਸੀਂ ਉਹਦੀ ਵੀ ਗੱਲ ਕਰਾਂਗੇ ਔਰ ਤੁਸੀਂ ਆਪਣੇ ਆਪ ਨੂੰ ਕਿਹਦਾ ਇਹਨੂੰ ਕਿਸ ਚੀਜ਼ ਨੂੰ ਅਬਜ਼ੌਰਬ ਕਰਨਾ ਹੈ, ਕਿਸ ਚੀਜ਼ ਨੂੰ ਅਬਜ਼ੌਰਬ ਨਹੀਂ ਕਰਨਾ, ਅਸੀਂ ਉਹਦੀ ਵੀ ਗੱਲ ਕਰਾਂਗੇ। ਸੋ ਇਹ ਕਹਿ ਦਈਏ ਕਿ socialmedia ਬਿਲਕੁਲ ਖਰਾਬ ਹੈ investment ਡਿਸੀਜਨ ਮੇਕਿੰਗ ਲਈ, ਉਹ ਵੀ ਸਹੀ ਚੀਜ਼ ਨਹੀਂ ਹੋਏਗੀ, ਲੇਕਿਨ ਤੁਹਾਨੂੰ ਕਿਨ ਕਿਨ ਚੀਜ਼ਾਂ ਤੋਂ ਸਤਰਕ ਰਹਿਣਾ ਔਰ ਬਚਣਾ, ਉਹਦੀ ਅਸੀਂ ਗੱਲ ਕਰਾਂਗੇ।
ਸੋ ਜੇ ਤੁਸੀਂ ਦੇਖੋ, ਜੇ ਅਸੀਂ ਟ੍ਰੈਡੀਸ਼ਨਲ ਮੀਡੀਅਮ ਦੀ ਗੱਲ ਕਰੀਏ, ਉਹ ਹੈਗਾ ਜੀ ਟੀਵੀ, ਉਹ ਹੈਗਾ ਜੀ ਨਿਊਜ਼ਪੇਪਰ, ਉਹ ਹੈਗਾ ਜੀ ਮੈਗਜ਼ੀਨ ਔਰ ਐਕਸਪਰਟ ਦੀ ਰਿਪੋਰਟਸ। ਇਹ ਤੁਹਾਡੇ ਪੁਰਾਣੇ ਮੀਡੀਅਮਸ, ਜਾਂ ਮੈਂ ਕਹਾਂ ਪੁਰਾਣੇ ਦੀ ਜਗ੍ਹਾ ਮੈਂ ਟ੍ਰੈਡੀਸ਼ਨਲ ਕਵਾਂਗਾ, ਇਹ ਹਲੇ ਵੀ ਹੈਗੇ ਨੇ। ਐਦਾਂ ਨਹੀਂ, ਤੁਸੀਂ ਦੇਖੋਗੇ ਅੱਜ ਦੀ ਡੇਟ 'ਚ ਵੀ ਨਿਊਜ਼ਪੇਪਰ ਆਫਟਰ ਆਲ ਪੜ੍ਹਿਆ ਜਾਂਦਾ ਹੈ, ਭਾਵੇਂ ਸਰਕੂਲੇਸ਼ਨ ਘੱਟ ਹੋ ਗਈ ਹੈ। ਐਦਾਂ ਤਾਂ ਨਹੀਂ ਕਿ ਟੀਵੀ ਚੈਨਲਸ ਨਹੀਂ ਦੇਖੇ ਜਾਂਦੇ, ਟੀਵੀ ਚੈਨਲ ਦੇਖੇ ਜਾਂਦੇ, ਪਰ ਉਹਦੇ ਨਾਲ ਇੱਕ ਬਹੁਤ ਵੱਡਾ ਸੋਸ਼ਲ ਮੀਡੀਅਮ ਵੀ ਪੈਦਾ ਹੋ ਗਿਆ ਹੈ ਔਰ ਉਹਦੇ ਅੰਦਰ ਬਹੁਤ ਸਾਰੇ ਮਾਧਿਅਮ ਆ ਗਏ ਨੇ। ਇਹਦਾ ਇੰਪੈਕਟ ਕੀ ਹੈ? ਜੇ ਤੁਸੀਂ ਦੇਖੋ, ਜਿਹੜੀ ਤੁਹਾਡਾ ਸੋਸ਼ਲ ਮੀਡੀਆ ਹੈ, ਉਹਦੇ ਅੰਦਰ ਨਿਊਜ਼ ਦੀ ਪਰਕੂਲੇਸ਼ਨ ਕਾਫੀ ਫਾਸਟ ਹੋ ਜਾਂਦੀ ਹੈ ਔਰ ਬਹੁਤ ਡੈਮੋਕ੍ਰੇਟਾਈਜ਼ਡ ਹੈ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠ ਕੇ, ਮੈਂ ਇੱਕ ਟਵੀਟ ਜਾਂ ਦੀ ਗੱਲ ਕਰ ਰਿਹਾ, ਟਵਿੱਟਰ ਜਿਹਦਾ ਨਾਂ ਹੁਣ ਐਕਸ ਹੋ ਗਿਆ ਹੈ, ਤੁਸੀਂ ਆਪਣੇ ਵਿਊਜ਼ ਭੇਜ ਸਕਦੇ ਹੋ ਔਰ ਉਹਦਾ ਇੰਪੈਕਟ ਹੋ ਸਕਦਾ ਹੈ। ਤੁਸੀਂ ਦੇਖਦੇ ਹੋ ਕਿ ਮੈਂ ਇੱਕ ਬਹੁਤ ਹੀ ਨਾਮੀ ਗ੍ਰਾਮੀ, ਇਨਫੈਕਟ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਦੀ ਗੱਲ ਕਰ ਰਿਹਾ, Mister Elon Musk of Tesla company, ਉਹ ਕੋਈ ਵੀ ਟਵੀਟ ਦਿੰਦੇ ਔਰ ਤੁਸੀਂ ਦੇਖਿਆ ਹੋਣਾ ਕਿ ਸਟਾਕ ਮਾਰਕੀਟ 'ਚ ਨਾ ਉਹਨਾਂ ਦੀ ਕੰਪਨੀ ਦਾ ਤੇ ਬਾਕੀ ਜਿਹੜੇ ਸੋਚਦੇ ਉਤਾਰ ਚੜਾਵ ਆ ਜਾਂਦਾ ਇੱਕਦਮ, you know ਇੱਕ ਵੋਲੈਟਿਲਿਟੀ ਜੀ ਆ ਜਾਂਦੀ ਹੈ। ਸੋ ਇੰਪੈਕਟ ਤਾਂ ਹੈਗਾ। ਰਿਟੇਲ ਇਨਵੈਸਟਰ ਜਿਹੜਾ ਇਨਫਲੂਐਂਸ ਹੁੰਦਾ, ਉੱਥੇ ਸਾਨੂੰ ਦੇਖਣਾ ਪੈਣਾ ਕਿ ਕਿੱਦਾਂ ਅਸੀਂ ਉਸ ਰਿਟੇਲ ਇਨਵੈਸਟਰ ਨੂੰ ਬਚਾਈਏ, ਕਿਉਂਕਿ ਇੱਕ ਚੀਜ਼ ਹੁੰਦੀ, ਉਹਨੂੰ ਅਸੀਂ ਕਹਿੰਦੇ ਹਰਡ ਮੈਂਟੈਲਿਟੀ, ਭੇਡ ਚਾਲ। ਸੋ ਇਹ ਬਹੁਤ ਵੱਡੀ ਪ੍ਰੋਬਲਮ ਹੈ। ਕੋਈ ਟ੍ਰੈਂਡ ਲੱਗਦਾ ਹੈ, ਤੁਸੀਂ ਦੇਖੋਗੇ ਪੰਦਰਾਂ ਵੀਹ ਯੂਟਿਊਬਰ, ਇੰਸਟਾਗ੍ਰਾਮਰ ਉਸੇ ਚੀਜ਼ ਦੀ ਗੱਲ ਕਰਨੀ ਸ਼ੁਰੂ ਕਰ ਦਿੰਦੇ ਨੇ ਔਰ ਤੁਹਾਡੇ ਮਾਈਂਡ ਨੂੰ ਬਹੁਤ ਜ਼ਿਆਦਾ ਇਨਫਲੂਐਂਸ ਕਰਦੇ। ਇੱਥੇ ਤੁਸੀਂ ਸਤਰਕ ਰਹਿਣਾ, ਹਰਡ ਮੈਂਟੈਲਿਟੀ ਜਾਂ ਭੇਡ ਚਾਲ ਨੂੰ ਫੋਲੋ ਨਹੀਂ ਕਰਨਾ। ਤੁਸੀਂ ਆਪਣੀ ਸਮਝ ਲਗਾਣੀ ਹੈ ਔਰ ਦੇਖਣਾ ਤੁਹਾਨੂੰ ਫਾਇਦਾ ਹੋ ਰਿਹਾ ਜਾਂ ਨਹੀਂ ਹੋ ਰਿਹਾ, ਉਹ ਨਿਊਜ਼ ਸੱਚੀ ਹੈ, ਝੂਠੀ ਹੈ, ਤੁਹਾਨੂੰ ਵੈਰੀਫਾਈ ਕਰਨੀ ਪਏਗੀ ਜੈਨੂਇਨ ਸੋਰਸਸ ਤੋਂ। ਇਹਦੇ ਨਾਲ ਹੁੰਦਾ ਕੀ ਹੈ? ਜੇ ਮੈਂ ਸਟਾਕ ਮਾਰਕੀਟ ਦੀ ਗੱਲ ਕਰਾਂ ਜਾਂ ਫਾਈਨੈਂਸ਼ੀਅਲ ਮਾਰਕੀਟ ਦੀ ਗੱਲ ਕਰਾਂ, ਤੇ ਜਿਹੜੇ ਪ੍ਰਾਈਸਸ ਹੈ ਇੱਕਦਮ ਔਸੀਲੇਟ ਹੁੰਦੇ, ਉੱਤੇ ਥੱਲੇ ਜਾਂਦੇ ਹੈ, ਮੂਵਮੈਂਟ ਬਹੁਤ ਜ਼ਿਆਦਾ ਹੋ ਜਾਂਦੀ ਹੈ, ਉਹ ਇਰੈਸ਼ਨਲ ਮੂਵਮੈਂਟ ਹੋ ਜਾਂਦੀ ਹੈ, ਕਿਉਂਕਿ ਇੱਕਦਮ ਨਿਊਜ਼ ਆਈ ਔਰ ਉਹਦਾ ਇੰਪੈਕਟ ਹੋ ਗਿਆ। ਸੋ ਮਿਸ ਇਨਫੋਰਮੇਸ਼ਨ ਐਂਡ ਸਪੈਕੂਲੇਸ਼ਨ, ਇਹ ਬਹੁਤ ਵੱਡਾ ਇੱਕ ਨੈਗੇਟਿਵ ਹੈਗਾ ਸੋਸ਼ਲ ਮੀਡੀਆ ਦਾ ਕਿ ਬਹੁਤ ਜ਼ਿਆਦਾ ਮਿਸ ਇਨਫੋਰਮੇਸ਼ਨ ਹੈ, ਕਿ ਸਹੀ ਇਨਫੋਰਮੇਸ਼ਨ ਪਰੋਸੀ ਹੀ ਨਹੀਂ ਜਾਂਦੀ। ਹੁਣ ਗੱਲ ਇਹ ਕਿ ਤੁਸੀਂ ਤੁਸੀਂ ਕਾਫੀ ਸਾਰੇ ਲੋਕ ਇਹ ਸੋਚ ਰਹੇ ਹੋਗੇ ਕਿ ਅਸੀਂ ਡਿਸੀਜਨ ਤਾਂ ਉਸ ਤੋਂ ਹੀ ਬਣਾਵਾਂਗੇ ਨਾ ਜਿੱਥੋਂ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ। ਸੋ ਤੁਹਾਨੂੰ ਬਾਈਫਰਕੇਟ ਕਰਨਾ ਪਏਗਾ ਸੋਸ਼ਲ ਮੀਡੀਆ ਦੇ ਅੰਦਰ, ਇਹ ਜਿਹੜਾ ਨਿਊਜ਼ ਸੋਰਸ ਹੈ ਇਹ ਵੈਲਿਡ ਹੈ, ਅੱਛਾ ਦਿੰਦਾ ਹੈ, ਇਹ ਇੰਨਾ ਵੈਲਿਡ ਨਹੀਂ ਹੈ, ਇਹ ਹਾਈਪ ਜ਼ਿਆਦਾ ਕ੍ਰੀਏਟ ਕਰਦਾ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਅੰਦਰ ਚੀਜ਼ ਜ਼ਿਆਦਾ ਉਹ ਚੱਲਦੀ ਹੈ ਜਿਹਦੇ ਅੰਦਰ ਹਾਈਪ ਹੁੰਦੀ ਹੈ। ਇਹ ਚੀਜ਼ ਤੁਹਾਨੂੰ ਸਮਝਣੀ ਪਏਗੀ, ਹਾਈਪ ਨੈਗੇਟਿਵ ਹੋਵੇ ਭਾਵੇਂ ਪੋਜ਼ਿਟਿਵ ਹੋਵੇ, ਪਰ ਟ੍ਰੈਂਡ ਫੋਲੋ ਕਰਨਾ, ਇੱਕ ਵਾਇਰਲ ਚੀਜ਼ ਬਣ ਜਾਣਾ, ਉਹ ਉਹ ਹਾਈਪ ਦੇ ਉੱਤੇ ਜ਼ਿਆਦਾ ਬੇਸਡ ਹੈ, ਫੈਕਚੁਅਲਿਟੀ ਦੇ ਉੱਤੇ ਘੱਟ ਬੇਸਡ ਹੈ। ਸੋ ਅਨਦਰ ਪ੍ਰੋਬਲਮ, ਟੀਵੀ ਨਿਊਜ਼ ਦੇ ਉੱਤੇ ਜਾਂ ਮੈਂ ਨਿਊਜ਼ਪੇਪਰ ਦੀ ਗੱਲ ਕਰਾਂ ਤੇ ਕਾਫੀ ਹੱਦ ਤੱਕ ਵੈਰੀਫਾਈਡ ਇਨਫੋਰਮੇਸ਼ਨ ਆਉਂਦੀ ਹੈ, ਪਰ socialmedia ਦੇ ਉੱਤੇ ਅਨਵੈਰੀਫਾਈਡ ਇਨਫੋਰਮੇਸ਼ਨ ਹੈ, ਫੇਕ ਨਿਊਜ਼ ਵੀ ਬਹੁਤ ਜ਼ਿਆਦਾ ਸਪਰੈਡ ਕੀਤੀ ਜਾਂਦੀ ਹੈ। ਔਰ ਇੱਕ ਚੀਜ਼ ਹੁੰਦੀ ਹੈ ਪੰਪ ਐਂਡ ਡੰਪ ਸਕੀਮ। ਦੇਖੋ ਜੀ, ਸ਼ੇਅਰ ਮਾਰਕੀਟ ਦੇ ਅੰਦਰ ਕਿਸੇ ਸ਼ੇਅਰ ਨੂੰ, ਜੇ ਛੋਟੇ ਸ਼ੇਅਰ ਨੂੰ ਸਪੈਸ਼ਲੀ ਗੱਲ ਕਰਾਂ, ਵਧਾਣਾ ਹੈ ਔਰ ਉਹਦੇ ਬਾਅਦ ਲੋਕਾਂ ਦਾ ਮਾਲ ਖਰੀਦਵਾ ਕੇ ਵਿਕਵਾਣਾ ਹੈ, ਤਾਂ socialmedia ਦਾ ਪਲੇਟਫਾਰਮ ਬੜਾ ਯੂਜ਼ ਹੁੰਦਾ ਹੈ। ਇਹਦੇ ਅੰਦਰ WhatsApp ਤੇ Telegram you group ਵੀ ਬਹੁਤ ਸਾਰੇ ਯੂਜ਼ ਹੁੰਦੇ ਆ। ਤੁਸੀਂ ਸਤਰਕ ਰਹਿਣਾ। ਤੁਸੀਂ ਦੇਖਿਆ ਹੋਣਾ, ਤੁਹਾਨੂੰ ਕਈ ਵਾਰ ਇਹ ਮੈਸੇਜ ਆ ਜਾਏਗਾ, ਤੁਸੀਂ ਇਸ ਗਰੁੱਪ ਦਾ ਪਾਰਟ ਹੋ, ਅਸੀਂ ਇਹ ਸ਼ੇਅਰ ਬਾਰੇ ਦੱਸਾਂਗੇ, ਇਹ ਸ਼ੇਅਰ ਬਾਰੇ ਕਵਾਂਗੇ। ਪਲੀਜ਼ ਉਹਨੂੰ ਜੁਆਇਨ ਨਾ ਕਰੋ। ਤੁਸੀਂ ਆਪਣੀ ਰਿਸਰਚ ਕਰੋ ਜਾਂ ਜਿਹੜੇ ਸੈਬੀ ਦੇ ਜਿਹੜੇ ਰਜਿਸਟਰਡ ਐਨਾਲਿਸਟ ਹੈ, ਉਹਨਾਂ ਦੇ ਕੋਲ ਹੀ ਜਾਓ। ਐਦਾਂ ਕਰਕੇ ਕੋਈ ਵੀ ਕਿਸੇ ਕੋਲ ਨਾ ਜਾਓ। ਐਗਜ਼ੈਜਰੇਟਡ ਕਲੇਮ ਦਿੰਦੇ ਨੇ ਵੀ ਤੁਸੀਂ ਇੱਕ ਚੀਜ਼ ਸਟਾਕ ਦਸ ਰੁਪਏ ਦਾ ਲਿੱਤਾ, ਤੁਹਾਨੂੰ ਛੇ ਮਹੀਨੇ 'ਚ ਉਹ ਸੌ ਰੁਪਏ ਦਾ ਹੋ ਜਾਏਗਾ, ਅੱਸੀ ਰੁਪਏ ਦਾ ਹੋ ਜਾਏਗਾ। ਆਫਟਰ ਆਲ ਕੋਈ ਕੰਪਨੀ ਦਾ ਸ਼ੇਅਰ ਵੱਧਦਾ ਤਾਂ ਉਹਦੇ ਕੁਝ ਫੰਡਾਮੈਂਟਲ ਰੂਲਸ ਹੁੰਦੇ ਆ, ਜਾਂ ਇਕਨੋਮਿਕ ਟ੍ਰੈਂਡ ਦੇਸ਼ ਦਾ ਵੱਧ ਗਿਆ ਜਾਂ ਉਹ ਪ੍ਰੋਡਕਟ ਜਿਹੜਾ ਹੈ ਉਹ ਡਿਮਾਂਡ 'ਚ ਆ ਗਿਆ, ਪਰ ਉਹਦੀ ਵੀ ਇੱਕ ਲਿਮਿਟ ਹੋਏਗੀ ਕਿੰਨਾ ਵੱਧ ਜਾਏਗਾ। ਉਹ ਤਾਂ ਤੁਹਾਡੇ ਸਾਹਮਣੇ ਐਦਾਂ socialmedia ਪ੍ਰੈਜ਼ੈਂਟ ਕਰਦਾ ਹੈ ਜਿਵੇਂ ਕਿ ਅੱਜ ਹੀ ਤੁਸੀਂ ਅਰਬਾਪਤੀ ਬਣ ਜਾਣਾ ਹੈ। ਇਹੋ ਜਿਹੀ ਕੋਈ ਵੀ ਗੈਟ ਰਿਚ ਕੁਇਕ ਸਕੀਮ ਦੇ ਅੰਦਰ ਤੁਸੀਂ ਨਹੀਂ ਜਾਣਾ, ਪਲੀਜ਼ ਜੁਆਇਨ ਨਾ ਕਰੋ। ਜੇ ਤੁਸੀਂ ਉਹ ਟੈਲੀਗ੍ਰਾਮ ਔਰ you know WhatsApp ਦੇ ਚੁੰਗਲ 'ਚ ਫਸ ਚੁੱਕੇ, ਸਭ ਤੋਂ ਪਹਿਲਾ ਚੀਜ਼ ਹੈ ਜੀ ਉਸ ਗਰੁੱਪ ਤੋਂ ਬਾਹਰ ਨਿਕਲੋ। ਜਿਹੜਾ ਨਵਾਂ ਇਨਵੈਸਟਰ ਹੁੰਦਾ ਨਾ ਜੀ, ਉਹ ਕੋਰਾ ਹੁੰਦਾ ਹੈ। ਉਹਨੇ ਹਲੇ ਕੋਈ ਦੁਨੀਆ ਘੱਟ ਦੇਖੀ ਹੁੰਦੀ ਹੈ, investment ਦੁਨੀਆ ਘੱਟ ਦੇਖੀ ਹੁੰਦੀ ਹੈ, ਉਹ ਬਿਗਨਰ ਹੁੰਦਾ ਹੈ। ਉਹ ਇਹੋ ਜਿਹੀ ਚੀਜ਼ਾਂ ਨਾਲ ਬਹੁਤ ਜ਼ਿਆਦਾ ਇਨਫਲੂਐਂਸ ਹੋ ਜਾਂਦਾ ਹੈ। ਸਗੋਂ ਉਹਦੇ ਲਈ ਤਾਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਉਹ ਪ੍ਰੋਪਰ ਐਡਵਾਈਸ ਲਵੇ ਸਹੀ ਲੋਕਾਂ ਕੋਲ ਜਿਨ੍ਹਾਂ ਨੂੰ ਇਹਦੀ ਸਮਝ ਹੈ। ਸਿਰਫ socialmedia ਦੇ ਉੱਤੇ ਬੈਂਕ ਕਰਕੇ ਉਹ ਨਾ ਜਾਵੇ, ਇਹ ਬਹੁਤ ਜ਼ਰੂਰੀ ਹੈ। ਜਿਹੜੇ WhatsApp ਤੇ Telegram ਤੇ ਗਰੁੱਪ ਚੱਲ ਰਹੇ ਹੈ, ਮੈਂ ਫਿਰ ਤੁਹਾਨੂੰ ਅਗਾਹ ਕਰ ਰਿਹਾ, ਇਹ ਸਾਡਾ ਰੈਗੂਲੇਟਰ ਸੈਬੀ ਵੀ ਵਾਰਨ ਕਰਦਾ ਹੈ ਕਿ ਇਹੋ ਜਿਹੇ ਗਰੁੱਪ ਦਾ ਤੁਸੀਂ ਪਾਰਟ ਨਾ ਬਣੋ ਔਰ ਇਹ ਅਨਵੈਰੀਫਾਈਡ ਹੁੰਦੇ ਨੇ, ਇਹ ਸਿਰਫ ਆਪਣੇ ਪਰਪਸ ਨੂੰ ਸੋਲਵ ਕਰਨ ਲਈ ਬਣੇ ਜਾਂਦੇ ਨੇ, ਇਹਦਾ ਕੋਈ ਹੋਰ ਪਰਪਸ ਨਹੀਂ ਹੁੰਦਾ। ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ ਹੈ, ਇੱਕ ਇਨਫਲੂਐਂਸਰਸ ਜਿਹੜੀ ਫਾਈਨੈਂਸ਼ੀਅਲ ਚੀਜ਼ਾਂ ਦੀ ਗੱਲ ਕਰਦੇ ਆ, ਉਹਨੂੰ ਅਸੀਂ ਫਿਨਫਲੂਐਂਸਰਸ ਕਹਿੰਦੇ। ਇੱਕ ਵਰਡ ਹੈ ਜੀ, ਫਾਈਨੈਂਸ਼ੀਅਲ ਇਨਫਲੂਐਂਸਰਸ ਨੂੰ ਫਿਨਫਲੂਐਂਸਰਸ ਕਿਹਾ ਜਾਂਦਾ ਹੈ। ਉਹਦੀ ਵੀ ਇੱਕ ਰੈਗੂਲੇਸ਼ਨ ਬਣੀ ਹੋਈ ਹੈ, ਰੈਗੂਲੇਟਰ ਨੇ ਇੱਕ ਰੈਗੂਲੇਸ਼ਨ ਬਣਾਈ ਹੈ, ਉਹਨਾਂ ਨੂੰ ਵੀ ਜਾ ਕੇ ਆਪਣੇ ਆਪ ਨੂੰ ਰਜਿਸਟਰ ਕਰਨਾ ਪੈਂਦਾ। ਇਹ ਨਹੀਂ ਕਿ ਕੋਈ ਵੀ ਆ ਕੇ ਕੋਈ ਵੀ ਗੱਲ ਕਰ ਜਾਏ। ਕਿਉਂ? ਕਿਉਂਕਿ ਆਫਟਰ ਆਲ socialmedia ਦਾ ਇੰਪੈਕਟ ਹੈਗਾ ਦੁਨੀਆ ਦੇ ਉੱਤੇ। ਸੋ ਫਿਨਫਲੂਐਂਸਰ ਜਿਹੜੇ ਨੇ, ਉਹ ਤੁਹਾਨੂੰ YouTube ਤੇ ਦਿਖ ਜਾਣ, TikTok India 'ਚ ਬੈਨ ਹੈ ਪਰ ਬਾਹਰਲੇ ਮੁਲਕਾਂ 'ਚ ਹੈਗਾ, ਉੱਥੇ TikTok ਦੇ ਥਰੂ ਤੁਹਾਨੂੰ ਦਿਖ ਜਾਣਗੇ। ਉਹ ਤੁਹਾਡੇ investment ਡਿਸੀਜਨਸ ਨੂੰ ਬਣਾਉਣ ਲਈ ਸਲਾਹ ਦਿੰਦੇ ਆ, ਸਚੇਤ ਰਹੋ। ਪੋਜ਼ਿਟਿਵ ਸਾਈਡ ਕੀ ਹੈ? ਇਹਦੇ ਅੰਦਰ ਕਈ ਪੋਜ਼ਿਟਿਵ ਵੀ ਇਨਫਲੂਐਂਸਰਸ ਨੇ ਜਿਹੜੀਆਂ ਸਿੰਪਲ ਫਾਈਨੈਂਸ਼ੀਅਲ ਟਰਮਸ ਨੂੰ ਤੁਹਾਨੂੰ ਸਰਲ ਬਣਾਉਂਦੇ, ਤੁਹਾਨੂੰ ਸਿਖਾਉਂਦੇ ਆ, ਤੁਹਾਨੂੰ ਫਾਇਦਾ ਵੀ ਹੁੰਦਾ ਹੈ, ਚਾਹੇ ਉਹ ਮਿਊਚੁਅਲ ਫੰਡ ਦੀ ਹੋਏ, ਚਾਹੇ ਸਿਪ ਦੀ ਹੋਏ, ਤਾਂ ਚਾਹੇ ਐਕਸਪੈਂਡੀਚਰ ਮੈਨੇਜਮੈਂਟ ਹੋਏ, ਚਾਹੇ ਬਜਟਿੰਗ ਦੀ ਹੋਏ, ਚਾਹੇ ਇੰਸ਼ੋਰੈਂਸ ਦੀ ਗੱਲ ਹੋਏ, ਚਾਹੇ ਲੋਨਸ ਦੀ ਗੱਲ ਹੋਏ।
ਜਿਵੇਂ ਅਸੀਂ ਵੀ ਆਪਣੇ ਮਾਧਿਅਮ ਤੋਂ ਇੱਕ ਪੋਜ਼ਿਟਿਵ ਇੰਪੈਕਟ ਕਰ ਕ੍ਰੀਏਟ ਕਰ ਰਹੇ ਹਾਂ, P T C ਦਾ ਜਿਹੜਾ ਪ੍ਰੋਗਰਾਮ ਹੈ ਕਿੱਥੇ ਲਾਵਾਂ ਪੈਸਾ, ਕਿ ਅਸੀਂ ਤੁਹਾਨੂੰ ਡਿਫਰੈਂਟ ਐਸਪੈਕਟਸ ਦੱਸੀਏ ਔਰ ਤੁਹਾਨੂੰ ਇੱਕ ਵੈਰੀਫਾਈਡ ਇਨਫੋਰਮੇਸ਼ਨ ਤੁਹਾਡੇ ਸਾਹਮਣੇ ਲੈ ਕੇ ਆਈਏ। ਹੁਣ ਇਹਦਾ ਨੈਗੇਟਿਵ ਸਾਈਡ ਕੀ ਹੁੰਦਾ ਹੈ? ਇਹ ਕਦੀ-ਕਦੀ ਰਿਸਕੀ ਪ੍ਰੋਡਕਟਸ ਨੂੰ ਪ੍ਰਮੋਟ ਕਰਦੇ ਹੈ। ਨੇਮਲੀ ਸਭ ਤੋਂ ਵੱਡਾ ਇਹਦੇ ਅੰਦਰ ਕ੍ਰਿਪਟੋ ਕਰੰਸੀ ਹੈ। ਕਿਉਂ? ਕਿਉਂਕਿ ਕਦੀ-ਕਦੀ ਉਸ ਇਨਫਲੂਐਂਸਰ ਦਾ ਹੋ ਸਕਦਾ ਹੈ ਕਿ ਕੋਈ ਕਮਿਸ਼ਨ ਹੋਏ, ਕਿ ਉਹਨੂੰ ਕੋਈ ਉਹਦਾ ਲਾਭ, ਕੋਈ ਫਾਇਦਾ ਆਪਣੇ ਪਰਸਨਲ ਮਤਲਬ ਲਈ ਮਿਲ ਰਿਹਾ ਹੋਏ, ਤਾਂ ਉਹ ਮਿਸ ਇਨਫੋਰਮੇਸ਼ਨ ਕਰਦਾ ਤਾਂ ਕਿ ਉਹ ਆਪਣਾ ਫਾਇਦਾ ਕੱਢ ਸਕੇ। ਪਲੀਜ਼ ਸੁਚੇਤ ਰਹੋ, ਇਹੋ ਜਿਹੀ ਚੀਜ਼ਾਂ ਦੇ ਅੰਦਰ ਨਾ ਜਾਓ। ਤੁਹਾਡੇ ਲਈ ਜਿਹੜਾ socialmedia ਹੈ ਨਾ ਜੀ, ਉਹ ਸੈਂਟੀਮੈਂਟਲ ਐਨਾਲਿਸਿਸ ਕਰਕੇ ਦਿੰਦਾ। ਹੁਣ ਹੋ ਸਕਦਾ ਕਈਆਂ ਲੋਕਾਂ ਲਈ ਇਹ ਨਵੀਂ ਚੀਜ਼ ਹੋਏ, ਸੈਂਟੀਮੈਂਟਲ ਐਨਾਲਿਸਿਸ ਕੀ ਹੁੰਦਾ ਹੈ, ਇਹ ਤੁਹਾਨੂੰ ਸਮਝਾਉਣਾ ਚਾਹਾਂਗਾ ਕੀ ਹੁੰਦਾ ਹੈ। socialmedia ਜਿਹੜੇ ਹੈਜ ਫੰਡਸ ਹੁੰਦੇ ਨੇ, ਜਿਹੜੇ ਵੱਡੇ ਪੈਸਾ ਪਾਉਂਦੇ ਜਾਂ ਐਨਾਲਿਸਟ ਹੁੰਦੇ ਨੇ ਸਟਾਕ ਮਾਰਕੀਟ ਦੇ, ਉਹ ਸੈਂਟੀਮੈਂਟਲ ਐਨਾਲਿਸਿਸ ਨੂੰ ਯੂਜ਼ ਕਰਦੇ ਹੈ। ਇੱਕ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਟੂਲ ਹੈ, ਜਿਹੜੇ ਬਹੁਤ ਸਾਰੇ ਇਨਫੋਰਮੇਸ਼ਨ ਆ ਰਹੀ ਹੈ ਉਹਨੂੰ ਐਸਿਮੀਲੇਟ ਕਰਦਾ ਹੈ ਔਰ ਇੱਕ ਸ਼ਾਰਟ ਟਰਮ ਮੂਵਮੈਂਟ ਦੱਸਣ ਲਈ ਪ੍ਰਿਡਿਕਟੇਬਿਲਿਟੀ ਦਿੰਦਾ ਹੈ ਕਿ ਇਹ ਟ੍ਰੈਂਡ ਹੋਏਗਾ, ਇਹ ਟ੍ਰੈਂਡ ਨਹੀਂ ਹੋਏਗਾ। ਇਹ ਜਿਵੇਂ ਮੈਂ ਤੁਹਾਨੂੰ ਇੱਕ ਵਰਡ ਕਵਾਂ ਕਿ ਫੀਅਰ, ਯਾਨੀ ਕਿ ਡਰ, ਜਦ ਇਹ ਆਂਦਾ ਹੈ ਤੇ ਉਹਦੇ ਨਾਲ ਵਰਡ ਲਿਖਿਆ ਜਾਂਦਾ ਹੈ ਰਿਸੈਸ਼ਨ ਆ ਰਿਹਾ ਹੈ, ਕ੍ਰੈਸ਼ ਹੋ ਰਿਹਾ ਹੈ, ਇਨਫਲੇਸ਼ਨ ਵੱਧ ਰਿਹਾ ਹੈ। ਤੇ ਕਦੀ-ਕਦੀ ਮਾਰਕੀਟ ਦੇ ਅੰਦਰ ਸ਼ਾਰਟ ਟਰਮ ਪੀਰੀਅਡ ਲਈ ਕਦੀ-ਕਦੀ ਦੇਖਿਆ ਜਾਂਦਾ ਕਿ ਥੋੜੀ ਗਿਰਾਵਟ ਆ ਗਈ, ਇੰਪੈਕਟ ਹੁੰਦਾ ਹੈ, ਪਰ ਤੁਹਾਨੂੰ ਦੇਖਣਾ ਪਏਗਾ ਕਿ ਇਹ ਸੱਚਾ ਹੈ, ਝੂਠਾ ਹੈ। ਬਹੁਤ ਵਾਰੀ ਝੂਠਾ ਵੀ ਹੁੰਦਾ ਹੈ। ਜਿਹੜੀ ਇੱਕ ਚੀਜ਼ ਹੈ ਨਾ ਜੀ, ਅੱਜਕੱਲ ਕ੍ਰਿਪਟੋ ਕਰੰਸੀ ਦੀ ਬੜੀ ਗੱਲ ਹੁੰਦੀ ਹੈ। ਮਤਲਬ ਕ੍ਰਿਪਟੋ ਕਰੰਸੀ ਜਿਹੜੀ ਚੀਜ਼ ਹੈਗੀ ਹੈ, ਇਹ ਮੇਰੀ ਸਲਾਹ ਸਾਰੇ ਇਨਵੈਸਟਰਸ ਨੂੰ ਹੈ ਕਿ ਪਲੀਜ਼ ਤੁਸੀਂ ਦੇਖ ਸਮਝ ਕੇ ਕਰੋ। ਇਹ ਇੰਨੀ ਕੋਈ ਰੈਗੂਲੇਟਡ ਚੀਜ਼ ਨਹੀਂ, ਇਹਦਾ ਕੋਈ ਰੈਗੂਲੇਟਰ ਨਹੀਂ ਹੈ ਔਰ ਮੈਂ ਇਸ ਤੋਂ ਜ਼ਿਆਦਾ ਕ੍ਰਿਪਟੋ ਕਰੰਸੀ ਬਾਰੇ ਨਹੀਂ ਬੋਲਣਾ ਚਾਹਾਂਗਾ ਕਿਉਂਕਿ ਅਸੀਂ ਇਸ ਪ੍ਰੋਡਕਟ ਨੂੰ ਇੰਡੋਰਸ ਨਹੀਂ ਕਰਦੇ। ਦੂਜੀ ਜਿਹੜੀ ਚੀਜ਼ ਹੈ ਮੈਂ ਤੁਹਾਨੂੰ ਗੱਲਾਂ ਚੱਲ ਕਰਨਾ ਚਾਹਨਾ, ਉਹ ਹੈ ਬਿਹੇਵੀਅਰਲ ਫਾਈਨੈਂਸ। ਇੱਕ ਇਹ ਚੀਜ਼ ਸਮਝਣੀ ਬੜੀ ਜ਼ਰੂਰੀ ਹੈ ਕਿ ਇਹ ਤੁਹਾਨੂੰ ਲੌਜਿਕ ਦੇ ਪਰੇ ਹੋ ਕੇ ਕਈ ਗੱਲਾਂ ਦੱਸਦੀ ਹੈ। ਜਿਵੇਂ ਹੁਣ ਇਹਦਾ ਸਭ ਤੋਂ ਵੱਡਾ ਇੱਕ ਵਰਡ ਹੁੰਦਾ, ਉਹਨੂੰ ਕਹਿੰਦੇ FOMO, fear of missing out. Fear of missing out ਦਾ ਮਤਲਬ ਇਹ ਹੈ ਕਿ ਸਾਰੇ ਲੋਕੀ ਉਹ ਚੀਜ਼ ਕਰ ਰਹੇ ਆ, ਮੈਂ ਨਹੀਂ ਕਰ ਰਿਹਾ, ਮੈਨੂੰ ਇਹ ਡਰ ਹੈ ਕਿ ਮੈਂ ਉਹ ਚੀਜ਼ ਨੂੰ ਮਿਸ ਤਾਂ ਨਹੀਂ ਕਰ ਰਿਹਾ। ਉਹਦੇ ਅੰਦਰ ਕਈ ਵਾਰੀ ਲੋਕੀ ਇਨਵੈਸਟਮੈਂਟਸ ਕਰ ਲੈਂਦੇ ਆ। ਤੁਹਾਨੂੰ ਇਹ ਦੇਖਣਾ ਚਾਹੀਦਾ ਵੀ ਹੋ ਸਕਦਾ ਉਸ ਇਨਸਾਨ ਲਈ ਉਹ ਚੀਜ਼ ਠੀਕ ਹੋਵੇ, ਪਰ ਤੁਹਾਡੇ ਲਈ ਕੀ ਉਹ ਚੀਜ਼ ਠੀਕ ਹੈ ਜਾਂ ਨਹੀਂ, ਤੁਹਾਨੂੰ ਐਨਾਲਿਸਿਸ ਕਰਨਾ ਚਾਹੀਦਾ। ਤੁਹਾਨੂੰ ਬਸ ਇਹ ਹਾਏ ਤੋਬਾ ਨਹੀਂ ਕਰਨੀ ਚਾਹੀਦੀ ਵੀ ਉਹਦੇ ਕੋਲ ਹੈ, ਮੇਰੇ ਕੋਲ ਨਹੀਂ ਹੈ ਤਾਂ ਮੇਰੇ ਕੋਲ ਹੋਣਾ ਚਾਹੀਦਾ। ਇਹ ਇਨਵੈਸਟਮੈਂਟਸ ਦੀ ਗੱਲ ਹੀ ਨਹੀਂ ਹੈ, ਇਹ ਕਿਸੇ ਵੀ ਚੀਜ਼ ਦੀ ਗੱਲ ਹੋ ਸਕਦੀ, ਪਰ ਇਨਵੈਸਟਮੈਂਟਸ ਦੇ ਅੰਦਰ ਤਾਂ ਸਪੈਸ਼ਲੀ ਐਪਲੀਕੇਬਲ ਹੈ ਕਿ ਬਈ ਉਹਦੇ ਕੋਲ ਹੈ ਤੇ ਮੇਰੇ ਕੋਲ ਨਹੀਂ ਹੈ, ਫੀਅਰ ਆਫ ਮਿਸਿੰਗ ਆਊਟ।
ਸੋ ਇਹਦੇ ਨਾਲ ਕੀ ਹੁੰਦਾ ਜੀ, ਸ਼ਾਰਟ ਟਰਮ ਦੀ ਸਪੈਕੂਲੇਸ਼ਨ ਹੁੰਦੀ ਹੈ instead of disciplined long term investment. ਕੀ ਹੈ ਜੀ ਡਿਸਪਲਿਨ ਲੌਂਗ ਟਰਮ investment? ਜਿਵੇਂ ਸਿਪ ਇੱਕ ਉਹਦਾ ਮਾਧਿਅਮ ਹੈ, ਮਿਊਚੁਅਲ ਫੰਡ ਹੈਗੇ ਨੇ, ਜਾਂ ਤੁਸੀਂ ਸਟਾਕਸ ਨੂੰ ਲੰਬੀ ਅਵਧੀ ਲਈ ਲੈਂਦੇ ਹੋ, ਉਹ ਤੁਹਾਨੂੰ ਇਨਫਲੂਐਂਸ ਕਰਦੇ ਆ। ਤੁਸੀਂ ਕੀ ਕਰਦੇ ਹੋ, ਇੱਕ ਚੰਗਾ ਭਲਾ ਕੋਈ ਸਟਾਕ ਹੋ ਸਕਦਾ ਉਹ ਤਿੰਨ ਛੇ ਮਹੀਨੇ ਜਾਂ ਕੋਈ ਮਿਊਚੁਅਲ ਫੰਡ ਜਾਂ ਸਾਲ ਤੋਂ ਨਹੀਂ ਚੱਲਿਆ, ਪਰ ਉਹ ਬੇਸਿਕਲੀ ਫੰਡਾਮੈਂਟਲੀ ਅੱਛਾ ਹੈ। ਤੁਹਾਨੂੰ ਇਨਫਲੂਐਂਸ ਕਰਦਾ ਹੈ ਕਿ ਤੁਹਾਨੂੰ ਕੋਈ ਆ ਕੇ ਕਹਿੰਦੇ ਜੀ ਫਲਾਣਾ ਫਲਾਣੀ ਚੀਜ਼ ਲੈ ਲਓ, ਔਰ ਤੁਸੀਂ ਉਹ ਚੀਜ਼ ਵੇਚ ਕੇ ਉਹ ਲੈ ਲੈਂਦੇ ਔਰ ਉਹ ਤੁਹਾਨੂੰ ਨੁਕਸਾਨ ਦੇ ਜਾਂਦੀ ਹੈ। ਸੋ ਪਲੀਜ਼ ਜੋ ਤੁਸੀਂ ਪਲੈਨਿੰਗ ਕੀਤੀ ਹੈ, ਉਹਦੇ ਉੱਤੇ ਐਡਹੇਅਰ ਕਰੋ, ਲੰਬੀ ਦੂਰੀ ਲਈ ਸੋਚੋ, ਡਿਸਪਲਿਨਡ ਫਾਈਨੈਂਸ਼ੀਅਲ ਇਨਵੈਸਟਮੈਂਟਸ ਕਰੋ। ਰੈਗੂਲੇਟਰੀ ਕੰਸਰਨਸ, ਸੈਬੀ ਜਿਹੜਾ ਸਾਡੇ ਦੇਸ਼ ਦਾ Securities and Exchange Board of India ਹੈ, ਯੂ ਐਸ the S E C ਹੈ, ਸਿਕਿਉਰਿਟੀਜ਼ ਐਂਡ ਐਕਸਚੇਂਜ ਕਮਿਸ਼ਨ ਆ, ਇਹ ਬਹੁਤ ਸਾਰੇ ਜਿਹੜੇ ਫਿਨਫਲੂਐਂਸਰਸ ਦੇ ਰੂਲ ਟਾਈਟ ਕਰ ਰਹੇ ਨੇ। ਉਹ ਕਿਉਂ ਕਰ ਰਹੇ ਨੇ? ਤਾਂ ਕਿ ਉਹ ਆਨਲਾਈਨ ਪ੍ਰਮੋਸ਼ਨ ਨਾ ਕਰ ਪਾਣ, ਉਹਨਾਂ ਦਾ ਕੋਈ ਸੀ ਚੀਜ਼ ਨੂੰ ਦੱਸਣ ਦਾ ਵੈਸਟਡ ਇੰਟਰਸਟ ਨਾ ਹੋਏ, ਉਹ ਪ੍ਰਾਇਮਰੀਲੀ ਐਜੂਕੇਸ਼ਨ ਮਾਧਿਅਮ 'ਚ ਰਹਿਣ, ਐਵੇਂ ਫਾਲਤੂ ਜੀ ਕਿਸੇ ਚੀਜ਼ ਨੂੰ ਖਰੀਦਣ ਵੇਚਣ ਦੇ ਉੱਤੇ ਨਾ ਜਾਣ। ਉਹਦੇ ਨਾਲ ਕੀ ਹੁੰਦਾ ਜੀ, ਰੋਂਗ ਚੀਜ਼ ਪ੍ਰਮੋਟ ਹੁੰਦੀ ਹੈ ਔਰ ਉਹਨਾਂ ਨੂੰ ਆਪਣਾ ਕੱਟ ਜਾਂ ਕਮਿਸ਼ਨ ਆਉਂਦਾ ਹੈ ਆਪਣੇ ਵੈਸਟਡ ਇੰਟਰਸਟ ਲਈ। ਤਾਂ ਸੈਬੀ ਇਸ ਚੀਜ਼ ਨੂੰ ਪ੍ਰਮੋਟ ਨਹੀਂ ਕਰਦਾ ਔਰ ਇਹਨੂੰ ਅੱਛੇ ਤਰੀਕੇ ਨਾਲ ਵੀ ਨਹੀਂ ਲੈਂਦਾ। ਔਰ ਪਿੱਛੇ ਸੈਬੀ ਨੇ ਕੁਝ ਮਹੀਨੇ ਪਹਿਲਾਂ ਕਾਫੀ ਸਾਰੇ ਫਿਨਫਲੂਐਂਸਰ ਨੂੰ ਫਟਕਾਰ ਮਾਰੀ ਸੀ ਕਿ ਇਹ ਜੋ ਤੁਸੀਂ ਚੀਜ਼ ਦਿਖਾ ਰਹੇ ਹੋ, ਇਹ ਐਕਸੈਪਟੇਬਲ ਨਹੀਂ ਹੈ। ਰਿਟੇਲ ਇਨਵੈਸਟਰਸ ਮੈਨੀਪੂਲੇਟ ਬਹੁਤ ਛੇਤੀ ਹੁੰਦੇ ਨੇ, ਕਿਉਂਕਿ ਉਹਨਾਂ ਦੇ ਕੋਲ ਜਿਹੜਾ ਇਨਫੋਰਮੇਸ਼ਨ ਸਫੀਅਰ ਹੈ ਉਹ ਛੋਟਾ ਹੁੰਦਾ ਹੈ। ਮਿਸਲੀਡਿੰਗ ਫਾਈਨੈਂਸ਼ੀਅਲ ਐਡਵਾਈਸ ਆਂਦੀ ਹੈ, ਅਨਵੈਰੀਫਾਈਡ ਕਲੇਮਸ ਆਉਂਦੇ ਆ, ਮਤਲਬ ਜਿਹਦੀ ਕੋਈ ਪਿੱਛੇ ਕੋਈ ਬੈਕਿੰਗ ਹੀ ਨਹੀਂ ਹੈ। ਸੋ ਸਾਡਾ ਜਿਹੜਾ ਰੈਗੂਲੇਟਰ ਹੈ ਇਸ ਗੱਲ ਦੇ ਉੱਤੇ ਬਹੁਤ ਸਟ੍ਰਿਕਟ ਹੈ ਔਰ ਤੁਹਾਨੂੰ ਵੀ ਥੋੜਾ ਜਾਣ ਪੜਤਾਲ ਕਰਕੇ ਹੀ ਕਰਨਾ ਚਾਹੀਦਾ ਹੈ, ਐਦਾਂ ਹੀ ਕਿਸੇ ਦੇ ਝਾਂਕੇ ਤੇ ਐਡਵਾਈਸ 'ਚ ਨਾ ਆਓ। ਥੋੜਾ ਤੁਹਾਨੂੰ ਪੋਜ਼ਿਟਿਵ ਇੰਪੈਕਟ ਵੀ ਦੱਸਦਾ ਕਿ ਕੀ ਹੁੰਦਾ ਹੈ। ਇਹ ਤੁਹਾਡੀ ਫਾਈਨੈਂਸ਼ੀਅਲ ਨੌਲੇਜ ਨੂੰ ਈਜ਼ੀ ਵੀ ਬਣਾਉਂਦੇ ਆ। ਤੁਸੀਂ ਅੱਜ YouTube ਤੇ ਜਾਓ, ਤੁਹਾਨੂੰ ਕੋਈ ਕਨਸੈਪਟ ਫਾਈਨੈਂਸ਼ੀਅਲ ਸਮਝ ਨਹੀਂ ਆ ਰਿਹਾ, ਕੋਈ investment ਦੀ ਚੀਜ਼ ਸਮਝ ਨਹੀਂ ਆ ਰਹੀ, ਕੋਈ ਇੰਸ਼ੋਰੈਂਸ, ਲੋਨ, ਕ੍ਰੈਡਿਟ ਕਾਰਡ, ਤੁਸੀਂ ਜਾਓ, ਤੁਹਾਨੂੰ ਕਿੰਨੀ ਵਧੀਆ ਸਰਲ ਭਾਸ਼ਾ 'ਚ ਇਨਫੋਰਮੇਸ਼ਨ ਵੀ ਮਿਲਦੀ। ਇਹ ਪੋਜ਼ਿਟਿਵ ਸਾਈਡ ਹੈ, ਹਰ ਚੀਜ਼ ਨੈਗੇਟਿਵ ਨਹੀਂ ਹੈ। ਤੁਹਾਨੂੰ ਇਨਫੋਰਮੇਸ਼ਨ ਔਰ ਕੀ ਹੁੰਦਾ ਜੀ, ਇੱਕ ਚੀਜ਼ ਤੁਸੀਂ ਪੜ੍ਹੀ, ਦੂਜੀ ਚੀਜ਼ ਤੁਹਾਨੂੰ ਕੋਈ ਟੀਵੀ ਦੇ ਉੱਤੇ ਜਾਂ YouTube ਦੇ ਮਾਧਿਅਮ ਤੇ ਸਮਝਾ ਰਿਹਾ, ਕਦੀ ਕਦੀ ਤੁਹਾਡੀ ਉਹ ਐਕਸੈਪਟੇਬਿਲਟੀ ਜ਼ਿਆਦਾ ਹੁੰਦੀ ਹੈ। ਇੱਥੇ ਜਿਹੜਾ ਰਿਟੇਲ ਇਨਵੈਸਟਰ ਹੈ ਨਾ, ਉਹਦੀ ਆਵਾਜ਼ ਬੜੀ ਬੁਲੰਦ ਹੈ। ਸਪੋਜ਼ ਕਿਸੇ ਨੇ ਕੋਈ ਪ੍ਰੋਗਰਾਮ ਕੀਤਾ ਜਾਂ ਇੰਸਟਾਗ੍ਰਾਮ ਦੀ ਰੀਲ ਕੀਤੀ ਹੈ, ਕੁਝ ਵੀ ਕੀਤਾ, ਉਹਦੇ ਅੰਦਰ ਉਹ ਆਪਣਾ ਕਮੈਂਟ ਛੱਡ ਸਕਦਾ ਹੈ ਕਿ ਉਹਨੂੰ ਕੀ ਚੀਜ਼ ਠੀਕ ਲੱਗੀ, ਕੀ ਚੀਜ਼ ਠੀਕ ਨਹੀਂ। ਤਾਂ ਰਿਟੇਲ ਇਨਵੈਸਟਰ ਦੀ ਇੱਕ ਆਵਾਜ਼ ਹੈਗੀ ਹੈ। ਟਰਾਂਸਪੇਰੈਂਸੀ ਵੀ ਹੈ। ਜੇ ਤੁਸੀਂ ਬਿਲਕੁਲ ਹੀ ਗਲਤ ਕੋਈ ਇਨਫੋਰਮੇਸ਼ਨ ਦੇ ਰਹੇ ਹੋ ਤਾਂ ਤੁਸੀਂ ਕਾਲ ਆਊਟ ਕਰ ਸਕਦੇ ਹੋ, ਕਿਉਂਕਿ ਤੁਸੀਂ ਉਹਦੇ ਉੱਤੇ ਆਪਣੇ ਕਮੈਂਟਸ ਭੇਜ ਸਕਦੇ ਹੋ।
ਜਿਹੜੇ ਗਲੋਬਲ ਇਵੈਂਟਸ ਹੁੰਦੇ ਨੇ ਦੁਨੀਆ ਦੇ ਵਿੱਚ, ਜਿਹੜੀ ਕਿ ਕੁਝ ਹਲਚਲ ਹੋ ਰਹੀ ਹੈ, ਉਹ ਤੁਸੀਂ ਅਮੂਮਨ ਦੇਖੋਗੇ socialmedia ਬਹੁਤ ਅੱਛਾ ਕੈਪਚਰ ਕਰਦਾ। ਨੋ ਡਾਊਟ ਟੀਵੀ ਨਿਊਜ਼ ਵੀ ਕਰਦਾ, ਪਰ socialmedia ਬਹੁਤ ਜ਼ਿਆਦਾ ਫਾਸਟ ਤਰੀਕੇ ਨਾਲ ਕੈਪਚਰ ਕਰਦਾ ਹੈ ਔਰ ਕਿਉਂਕਿ ਇਹ ਡੈਮੋਕ੍ਰੇਟਾਈਜ਼ਡ ਹੈ, ਕੋਈ ਵੀ ਦੇ ਸਕਦਾ। ਬਟ ਅਗੇਨ ਤੁਹਾਨੂੰ ਜਿਹਨੂੰ ਕਹਿੰਦੇ ਨਾ ਵੀਟ ਟੂ ਸ਼ੈਫ, ਮਤਲਬ ਉਹ ਗੇਹੂੰ ਨੂੰ ਛਾਨਣਾ ਪਏਗਾ ਦੇਖਣ ਲਈ ਕੀ ਚੀਜ਼ ਸਹੀ ਹੈ, ਕੀ ਚੀਜ਼ ਸਹੀ ਨਹੀਂ ਹੈ। ਇਹ ਤੁਹਾਡੇ ਉੱਤੇ ਬਹੁਤ ਇੰਪੈਕਟ ਕਰ ਸਕਦਾ ਹੈ। ਨੈਗੇਟਿਵ ਕੀ ਚੀਜ਼ਾਂ ਹੈਗੀਆਂ ਇਹਦੇ ਨਾਲ? ਸਟਾਕ ਦੇ ਅੰਦਰ ਜਾਂ ਕੋਈ ਫਾਈਨੈਂਸ਼ੀਅਲ ਮਾਰਕੀਟ ਦਾ ਅਨਨੈਸੈਸਰੀਲੀ ਵੋਲੈਟਿਲਿਟੀ ਆਂਦੀ ਹੈ, ਕਿਉਂਕਿ ਕੋਈ ਗਲਤ ਇਨਫੋਰਮੇਸ਼ਨ ਗਲਤ ਆਪਣੇ ਵੈਸਟਡ ਇੰਟਰਸਟ ਲਈ, ਆਪਣੇ ਫਾਇਦੇ ਲਈ ਉਹਨੂੰ ਉਤਾਰ ਰਿਹਾ, ਚੜਾ ਰਿਹਾ। ਹਰਡ ਮੈਂਟੈਲਿਟੀ, ਯਾਨੀ ਕਿ ਭੇਡ ਚਾਲ ਹੋਣ ਦਾ ਡਰ ਹੁੰਦਾ ਹੈ, ਠੀਕ ਹੈ। ਇਮੋਸ਼ਨਲ ਨਾਲ investment ਹੋ ਜਾਂਦੀ ਜੀ। ਇਮੋਸ਼ਨ ਦੇ ਨਾਲ investment ਨਹੀਂ ਹੋਣੀ ਚਾਹੀਦੀ। investment ਰੈਸ਼ਨੈਲਿਟੀ ਦੇ ਨਾਲ ਹੁੰਦੀ, ਇਮੋਸ਼ਨਸ ਬਾਹਰ ਕੱਢਣੀ ਚਾਹੀਦੀ ਹੈ, ਪਰ socialmedia ਇਹਨੂੰ ਇਨਫਲੂਐਂਸ ਬਹੁਤ ਜ਼ਿਆਦਾ ਕਰਦਾ ਹੈ। ਸਕੈਮਸ ਦੇ ਉੱਤੇ ਫੇਕ ਟਿੱਪਾਂ ਦਿੱਤੀਆਂ ਜਾਂਦੀਆਂ। Pump and dump scheme. Pump and dump scheme ਕੀ ਹੈ? ਕਿਸੇ ਸ਼ੇਅਰ ਨੂੰ ਤੁਸੀਂ ਨਿਊਜ਼ ਦੇ ਦੇ ਕੇ ਵਧਾਈ ਜਾਂਦੇ ਹੋ, ਵਧਾਈ ਜਾਂਦੇ ਹੋ, ਵਧਾਈ ਜਾਂਦੇ ਹੋ। ਜਦੋਂ ਵੱਧ ਜਾਂਦਾ, ਰਿਟੇਲ ਇਨਵੈਸਟਰ ਅੰਦਰ ਆ ਜਾਂਦਾ, ਉਹਨੂੰ ਸੈਲ ਆਫ ਕੀਤਾ ਜਾਂਦਾ। ਫਿਰ ਲੋਕੀ ਕਹਿੰਦੇ ਜੀ ਸਟਾਕ ਮਾਰਕੀਟ ਖਰਾਬ ਹੈ, you know gambling ਹੁੰਦੀ ਹੈ ਹੁੰਦੀ। ਪੁਆਇੰਟ ਤਾਂ ਇਹ ਕਿ ਜੀ ਤੁਸੀਂ ਸੁਚੇਤ ਹੋ ਕੇ ਗਏ ਹੋ, ਕੀ ਤੁਸੀਂ ਆਪਣੀ ਰਿਸਰਚ ਕੀਤੀ ਹੈ ਜਾਂ ਤੁਸੀਂ ਕਿਸੇ ਦੇ ਬਹਿਕਾਵੇ ਦੇ ਵਿੱਚ ਜਾਂ socialmedia ਆ ਕੇ ਡਿਸੀਜਨ ਲਿੱਤਾ ਹੈ? ਪੜ੍ਹ ਕੇ ਕਰੋ, ਤੁਹਾਨੂੰ ਪ੍ਰੋਬਲਮ ਨਹੀਂ ਹੋਏਗੀ। ਔਰ ਵੈਲਥ ਕ੍ਰੀਏਸ਼ਨ ਜਿਹੜੀ ਚੀਜ਼ ਹੈ, ਉਹ ਲੰਬੀ ਦੂਰੀ, ਲੰਬੀ ਦੌਰ ਦਾ ਪੈਸਾ ਬਣਾਉਣ ਦਾ ਤਰੀਕਾ ਹੈ, ਸ਼ਾਰਟ ਟਰਮ ਦਾ ਤਰੀਕਾ ਨਹੀਂ ਕਿ ਤੁਸੀਂ ਅੱਜ ਪਾਓ ਤਾਂ ਆਬਰਾ ਕਾ ਡਾਬਰਾ ਕਹੋ ਤੇ ਕੱਲ ਪੈਸਾ ਬਣ ਗਿਆ। ਲੋਕੀ ਤਾਂ ਚਾਹੁੰਦੇ ਜੀ ਮੈਂ ਅੱਜ ਪੈਸਾ ਪਾਵਾਂ, ਕੱਲ ਅਰਬਪਤੀ ਬਣ ਜਾ। ਇਹ ਇਹੋ ਜਿਹੀ ਚੀਜ਼ ਨਹੀਂ ਹੈ। ਵੈਲਥ ਕ੍ਰੀਏਸ਼ਨ ਇੱਕ ਜਰਨੀ ਹੈ। ਇਹ ਜਨਰੇਸ਼ਨਸ ਤੋਂ ਪਾਸ ਵੀ ਹੋ ਸਕਦੀ, ਤੁਸੀਂ ਆਪਣੀ ਵੀ ਕ੍ਰੀਏਟ ਕਰ ਸਕਦੇ ਹੋ, ਲੇਕਿਨ ਇਹਨੂੰ ਟਾਈਮ ਲੱਗਦਾ ਹੈ। ਜਿਹੜੇ ਵੀ ਕੁਇਕ ਫਿਕਸ ਚੀਜ਼ਾਂ ਨੂੰ ਕਰਨਗੇ, ਉਹਨਾਂ ਨੂੰ ਨੁਕਸਾਨ ਹੀ ਹੋਏਗਾ। ਅੱਜ ਨਹੀਂ ਹੋਏਗਾ, ਨਹੀਂ ਤੇ ਕੱਲ ਹੋਏਗਾ, ਪਰਸੋਂ ਹੋਏਗਾ, ਔਰ ਨੁਕਸਾਨ ਉਨਾ ਹੀ ਵੱਡਾ ਹੁੰਦਾ ਜਾਏਗਾ। ਸੋ ਤੁਹਾਨੂੰ ਥੋੜਾ ਸੁਚੇਤ ਰਹਿਣਾ ਹੈ। ਇੰਡੀਆ ਦੇ ਉੱਤੇ ਕੀ ਇੰਪੈਕਟ ਆਉਂਦਾ ਹੈ? ਜਿਵੇਂ ਸਾਡੇ ਸਮਾਲ ਐਂਡ ਮੀਡੀਅਮ ਇੰਟਰਪ੍ਰਾਈਜ਼ਸ ਹੈ ਜਾਂ ਜਿਹੜੇ ਸਾਡੇ you know ਜਿਹੜੀਆਂ ਤੁਸੀਂ ਦੇਖੋਗੇ ਕਈ ਵਾਰੀ ਸਟਾਕਸ ਤੇ ਕੋਈ ਇਨਫਲੂਐਂਸਰ ਆ ਜਾਂਦੇ ਜਿਨ੍ਹਾਂ ਦੀ ਕੋਈ ਸੇਬੀ ਦੀ ਵੈਰੀਫਾਈਡ ਚੀਜ਼ਾਂ ਨਹੀਂ ਹੁੰਦੀਆਂ, ਉਹ ਆ ਕੇ ਗੱਲ ਕਰਦੇ ਆ ਪੈਨੀ ਸਟਾਕਸ ਦੇ ਬਾਰੇ, ਇਹ ਖਰੀਦ ਲਓ, ਇਹ ਵੇਚ ਲਓ। ਲੋਕੀ ਸੋਚਦੇ ਤਿੰਨ ਰੁਪਏ ਦੀ ਚੀਜ਼ ਹੈ, ਹੋ ਸਕਦਾ ਬਹੁਤ ਜ਼ਿਆਦਾ ਵੱਧ ਜਾਏ, ਪੱਚੀ ਰੁਪਏ ਹੋ ਜਾਏ। ਇਹ ਚੀਜ਼ਾਂ ਸਾਰੀ ਗਲਤ ਹੈ। ਸਾਨੂੰ ਇਹ ਸੋਚਣੀ ਚਾਹੀਏ ਉਹ ਤਿੰਨ ਰੁਪਏ ਤੇ ਹੈ ਕਿਉਂ। ਆਪਣੀ ਰਿਸਰਚ ਕਰੋ, ਸਟਾਕ ਦੇ ਬਾਰੇ ਪੜ੍ਹੋ ਜਾਂ ਕੋਈ ਰਜਿਸਟਰਡ ਜਿਹੜਾ ਰੈਗੂਲੇਟਰ ਸਾਡਾ ਅਲਾਉ ਕਰਦਾ ਹੈ, ਉਹਦੇ ਕੋਲ ਜਾ ਕੇ ਤੁਸੀਂ ਕਰੋ। ਸੋ ਹੁੰਦਾ ਕੀ ਹੈ ਜੀ, ਜਦ ਕੋਈ ਇਨਸਾਨ ਇਨਫਲੂਐਂਸ ਹੋ ਜਾਂਦਾ ਹੈ, ਜਿਹੜਾ ਰਿਟੇਲ ਇਨਵੈਸਟਰ ਹੈ ਨਾ ਜੀ, ਉਹ ਇੱਕਦਮ ਭੱਜਦਾ ਹੈ, ਉਹ ਚੀਜ਼ ਨੂੰ ਲੈਣ ਨਹੀਂ ਭੱਜਦਾ, ਉਹ ਐਕਸਾਈਟਡ ਹੁੰਦਾ ਹੈ। ਔਰ ਇਹਦੇ ਅੰਦਰ ਬਹੁਤ ਵਾਰੀ ਦੇਖਿਆ ਗਿਆ ਹੈ ਕਿ ਉਹਨਾਂ ਨੂੰ ਸਕੈਮ ਹੀ ਦੇਖਿਆ ਗਿਆ ਹੈ, ਉਹ ਫਸਿਆ ਹੀ ਹੈ, ਉਹਨਾਂ ਦਾ ਪੈਸਾ ਫਸਿਆ ਹੀ ਹੈ ਔਰ ਫਿਰ ਉਹ ਮਾੜੀ ਕਹਿੰਦੇ ਕਿ ਬਈ ਇਹ ਚੀਜ਼ ਠੀਕ ਨਹੀਂ ਹੈ। ਜੇ ਤੁਸੀਂ ਸੁਚੇਤ ਹੋ ਕੇ ਜਾਂਦੇ, ਸ਼ਾਇਦ ਤੁਹਾਨੂੰ ਇਹ ਪ੍ਰੋਬਲਮ ਕਦੀ ਹੁੰਦੀ ਹੀ ਨਾ। ਹੁਣ ਅਸੀਂ ਗੱਲ ਕਰਦੇ ਹਾਂ ਜੀ ਓਵਰਆਲ ਇੰਪੈਕਟ ਕੀ ਹੁੰਦਾ ਇਹਦਾ। ਇਹਨਾਂ ਨੇ ਰੈਵੋਲੂਸ਼ਨਾਈਜ਼ ਕਰਤੀ ਹੈ ਪਾਰਟਿਸਿਪੇਸ਼ਨ।
ਹਰ ਇਨਸਾਨ ਇਹਦੇ ਅੰਦਰ, socialmedia ਦੇ ਅੰਦਰ ਇੱਕ ਬਿਗਰ ਵੌਇਸ, ਬਿਗਰ ਚੀਜ਼ ਲਿਆ ਸਕਦਾ ਹੈ। ਕੋਈ ਵੀ ਆ ਕੇ ਡਿਸਕਸ ਕਰ ਸਕਦਾ ਹੈ ਅਬਾਊਟ ਫਾਈਨੈਂਸ਼ੀਅਲ ਮੈਟਰ। ਹਾਂਜੀ, ਬਟ ਫਿਨਫਲੂਐਂਸਰ ਦੀ ਤੁਹਾਨੂੰ ਦੇਖਣਾ ਪਏਗਾ ਕਿ ਸੈਬੀ ਕੀ ਚੀਜ਼ ਅਲਾਉ ਕਰਦਾ, ਕੀ ਚੀਜ਼ ਅਲਾਉ ਨਹੀਂ ਕਰਦਾ। ਗ੍ਰੇਟਰ ਟਰਾਂਸਪੇਰੈਂਸੀ ਐਂਡ ਸਪੀਡ, ਇਹ ਚੀਜ਼ਾਂ ਨੂੰ ਉਹਨੇ ਬਲੈਕ ਐਂਡ ਵਾਈਟ ਬਣਾਇਆ। ਜੇ ਕੋਈ ਚੀਜ਼ ਤੁਹਾਨੂੰ ਲੱਗਦਾ ਸੀ ਹਾਈਡ ਕਰਦਾ ਸੀ, ਉਹ socialmedia 'ਚ ਆ ਕੇ ਉਹ ਬਲੈਕ ਐਂਡ ਵਾਈਟ 'ਚ ਗੱਲ ਕਰਦਾ ਹੈ। ਔਰ ਜਿਹੜੀ ਤੁਹਾਡੀ ਨਿਊਜ਼ ਐਂਡ ਰਿਪੋਰਟਿੰਗ ਹੈ, ਇਹਦੇ ਅੰਦਰ ਬਹੁਤ ਜ਼ਿਆਦਾ ਸਪੀਡ ਹੈ। ਇੱਕਦਮ ਇਮੀਡੀਏਟਲੀ ਕੋਈ ਚੀਜ਼ ਹੁੰਦੀ, ਤੁਸੀਂ ਦੇਖੋਗੇ ਤੁਹਾਨੂੰ ਇੱਕਦਮ ਟ੍ਰੈਂਡ ਹੋਣਾ ਸ਼ੁਰੂ ਹੋ ਜਾਏਗਾ। tariff ਦਾ ਹੋਵੇ, ਬਜਟ ਦਾ ਹੋਵੇ, ਤੁਸੀਂ ਜਦ ਤੱਕ ਉੱਥੇ ਗੱਲ ਅਨਾਉਂਸ ਹੁੰਦੀ ਹੈ, ਤੁਸੀਂ ਦੇਖੋਗੇ ਇੱਥੇ ਟ੍ਰੈਂਡ ਸ਼ੁਰੂ ਹੋ ਜਾਂਦਾ ਹੈ। ਮਾਰਕੀਟ ਦਾ ਜਿਹੜਾ ਟ੍ਰੈਂਡ ਹੈ, ਉਹ ਵਿਜ਼ਿਬਿਲਟੀ ਆਣੀ ਸ਼ੁਰੂ ਹੋ ਜਾਂਦੀ ਹੈ ਐਂਡ ਜਿਹੜਾ ਪ੍ਰੋਫੈਸ਼ਨਲ ਹੈ, ਜਿਹੜਾ ਇਸ ਮਾਰਕੀਟ ਨੂੰ ਸਮਝਦਾ ਹੈ, ਉਹ ਬੈਟਰ ਤਰੀਕੇ ਨਾਲ ਇਹਨੂੰ ਕੈਪਚਰ ਵੀ ਕਰ ਸਕਦਾ ਔਰ ਇਸ ਨਿਊਜ਼ ਦਾ ਫਾਇਦਾ ਵੀ ਉਠਾ ਸਕਦਾ ਹੈ। ਮਾਰਕੀਟ ਦਾ ਜਿਹੜਾ ਰਿਐਕਸ਼ਨ ਹੈ, ਉਹ ਬਹੁਤ ਫਾਸਟ ਹੋ ਜਾਂਦਾ ਹੈ। ਜਿਹੜੇ ਪੋਸਟ ਹੁੰਦੇ ਨੇ, ਉਹ ਵਾਇਰਲ ਹੁੰਦੇ ਨੇ। ਤੁਸੀਂ ਦੇਖਿਆ ਹੋਣਾ hashtag this, hashtag that. So ਉਹ ਹੈਸ਼ਟੈਗ ਦੇ ਜਿਹੜੇ ਨਾਂ ਰੱਖੇ ਜਾਂਦੇ ਨੇ, ਉਹ ਬੜੇ ਐਕਸਾਈਟਿੰਗ ਰੱਖੇ ਜਾਂਦੇ ਨੇ ਕਿ ਤੁਸੀਂ ਉਹਨੂੰ ਕੈਚ ਕਰੋ। ਸੋ ਇਮੀਡੀਏਟ ਟ੍ਰੇਡਿੰਗ ਐਕਟੀਵਿਟੀ ਕਰਦੇ ਨੇ। ਇਹ ਮਾਰਕੀਟ ਨੂੰ ਡਾਇਨਾਮਿਕ ਵੀ ਬਣਾਉਂਦੇ ਆ ਔਰ ਇਹਨਾਂ ਦੀ ਪਾਰਟਿਸਿਪੇਸ਼ਨ ਵੀ ਅੱਛੀ ਕਰਦੇ ਆ। ਇਨਕਰੀਜ਼ ਵੋਲੈਟਿਲਿਟੀ। ਹੁਣ ਕੋਈ ਨਿਊਜ਼ ਆਂਦੀ ਹੈ ਪੈਨਿਕ ਦੀ, ਤਾਂ ਤੁਸੀਂ ਦੇਖੋਗੇ ਇੱਕਦਮ ਮੂਵਮੈਂਟ ਆ ਗਈ, ਉੱਤੇ ਥੱਲੇ ਹੋ ਗਿਆ, ਸ਼ਾਰਪ ਹੋ ਗਿਆ, ਸ਼ਾਰਟ ਟਰਮ ਦੇ ਅੰਦਰ ਪ੍ਰਾਈਸ ਬਹੁਤ ਜ਼ਿਆਦਾ ਸਵਿੰਗ ਹੋ ਗਏ। ਉਹ ਅੱਛੀ ਚੀਜ਼ ਨਹੀਂ ਹੈ। ਸਟਾਕਸ ਕਦੀ ਕਦੀ ਇੱਕਦਮ ਧੜੱਲੇ ਨਾਲ ਗਿਰ ਵੀ ਜਾਂਦੇ ਨੇ, ਗਲਤ ਨਿਊਜ਼ ਆਂਦੀ ਹੈ, ਜਦ ਕਿ ਉਹਨਾਂ ਦੇ ਹੋ ਸਕਦਾ ਹੈ ਕੰਪਨੀ ਦੀ ਪਰਫਾਰਮੈਂਸ ਦੇ ਅੰਦਰ ਕੋਈ ਪ੍ਰੋਬਲਮ ਨਾ ਹੋਏ, ਉਹਨਾਂ ਦਾ ਜਿਹੜਾ ਕੁਆਟਰਲੀ ਫਾਈਨੈਂਸ਼ੀਅਲ ਰਿਜ਼ਲਟ ਆਂਦਾ, ਹੋ ਸਕਦਾ ਬਹੁਤ ਹੀ ਅੱਛਾ ਹੈ, ਲੇਕਿਨ ਕੋਈ ਨਿਊਜ਼ ਦੀ ਵਜ੍ਹਾ ਨਾਲ ਉਹ ਇੱਕਦਮ ਗਿਰ ਜਾਂਦਾ ਹੈ, ਨੈਗੇਟਿਵ ਇੰਪੈਕਟ ਆ ਜਾਂਦਾ ਹੈ। Risk of misinformation, fake news, rumours, manipulative promotion, ਇਹ ਬਹੁਤ ਜਲਦੀ ਸਪਰੈਡ ਹੁੰਦੇ ਨੇ। ਇੱਕ ਇਹ ਇਨਸਾਨ ਦੀ ਤੁਸੀਂ ਵੀਕਨੈਸ ਕਹਿ ਸਕਦੇ ਹੋ ਕਿ ਜਿਹੜੀਆਂ ਇਹ ਨੈਗੇਟਿਵ ਚੀਜ਼ਾਂ ਹੁੰਦੀਆਂ ਨਾ, ਇਹ ਜਿਹੜਾ ਫਾਸਟ ਸਪਰੈਡ ਹੁੰਦੀ ਹੈ, ਇਹਨੂੰ ਵੈਰੀਫਾਈ ਲੋਕੀ ਕਰਦੇ ਹੀ ਨਹੀਂ ਹੈ। ਔਰ ਜਿਹੜਾ you know retail investor ਹੈ, ਉਹਦੇ ਕੋਲੇ ਨਿਊਜ਼ ਜਾਂਦੀ ਜੀ ਇਹ ਸ਼ੋਰ ਸ਼ਾਟ ਟਿਪ ਹੈ, ਐਂਡ ਇਹ ਸਾਰੇ ਕਲੇਮਸ ਅਨਵੈਰੀਫਾਈਡ ਹੁੰਦੇ ਨੇ, ਇਹਦੇ ਅੰਦਰ ਸੱਚਾਈ ਕੁਝ ਵੀ ਨਹੀਂ ਹੁੰਦੀ। But as I told you ਕਿ ਫੇਕ ਨਿਊਜ਼ ਨਾਲ ਜ਼ਿਆਦਾ ਸਪਰੈਡ ਹੁੰਦੀ, ਤੇ ਸਾਨੂੰ ਸੁਚੇਤ ਰਹਿਣਾ ਚਾਹੀਦਾ, ਸਾਨੂੰ ਇਹਦੇ ਉੱਤੇ ਇੰਪੈਕਟ ਨਹੀਂ ਆਉਣਾ ਚਾਹੀਦਾ, ਸਾਨੂੰ ਕੌਸ਼ੀਅਸ ਹੋਣਾ ਚਾਹੀਦਾ। ਡਿਸੀਜਨ ਮੇਕਿੰਗ ਸਾਡੀ ਇਮੋਸ਼ਨਲ ਹੋ ਜਾਂਦੀ। ਜਿਵੇਂ ਮੈਂ ਤੁਹਾਨੂੰ ਇੱਕ ਫੋਮੋ ਦਾ ਐਗਜ਼ਾਮਪਲ ਦਿੱਤਾ, ਫੀਅਰ ਆਫ ਮਿਸਿੰਗ ਆਊਟ, ਬਈ ਉਹਦੇ ਕੋਲ ਹੈ, ਮੇਰੇ ਕੋਲ ਕਿਉਂ ਨਹੀਂ? ਇਹ ਬਹੁਤ ਜ਼ਿਆਦਾ ਇੰਪੈਕਟ ਕਰਦਾ। ਇਹਦੇ ਨਾਲ ਤੁਹਾਡਾ ਜਿਹੜਾ ਬਿਹੇਵੀਅਰ ਟੁਵਰਡ investment ਹੈ, ਉਹ ਵੀ ਇੰਪੈਕਟ ਹੋ ਜਾਂਦਾ ਹੈ। ਇਨਫੈਕਟ ਜੇ ਮੈਂ ਇੱਕ ਗੱਲ ਕਹਾਂ, ਤੁਸੀਂ ਇੰਪਲਸਿਵ ਟ੍ਰੇਡਿੰਗ ਕਰਦੇ ਹੋ, ਇੰਪਲਸਿਵ ਡਿਸੀਜਨ ਮੇਕਿੰਗ ਲੈਂਦੇ ਹੋ, ਮਤਲਬ ਇੱਕਦਮ ਤੁਹਾਨੂੰ ਇੱਕਦਮ ਡਿਸੀਜਨ ਲੈਂਦੇ ਹੋ ਕਿ ਤੁਹਾਨੂੰ ਲੱਗਦਾ ਤੁਹਾਨੂੰ ਫਾਇਦਾ ਹੋ ਜਾਏਗਾ। ਔਰ ਹੁੰਦਾ ਕੀ ਹੈ, ਕਈ ਵਾਰੀ ਵੇਖਿਆ ਗਿਆ ਕਿ ਜਦੋਂ ਚੀਜ਼ ਬਹੁਤ ਜ਼ਿਆਦਾ ਵੱਧ ਜਾਂਦੀ, ਤੁਸੀਂ ਤਦ ਲੈਂਦੇ ਹੋ, ਔਰ ਉਹ ਫਿਰ ਜਦ ਗਿਰਦੀ ਜਾਂਦੀ, ਗਿਰਦੀ ਜਾਂਦੀ, ਗਿਰਦੀ ਜਾਂਦੀ, ਤੁਹਾਡਾ ਪੇਸ਼ੈਂਸ ਲੂਜ਼ ਆਊਟ ਹੋ ਜਾਂਦਾ ਹੈ, ਫਿਰ ਤੁਸੀਂ ਜਾ ਕੇ ਵੇਚ ਦਿੰਦੇ ਹੋ। ਮਤਲਬ ਹੋਣਾ ਤਾਂ ਇਹ ਚਾਹੀਦਾ, ਤੁਹਾਨੂੰ ਖਰੀਦਣਾ ਥੱਲੇ ਤੇ ਚਾਹੀਦਾ, ਵੇਚਣਾ ਉੱਤੇ ਤੇ ਚਾਹੀਦਾ, ਪਰ ਐਗਜ਼ੈਕਟਲੀ ਇਹਦਾ ਆਪੋਜ਼ਿਟ ਹੋ ਜਾਂਦਾ ਹੈ। ਤੁਸੀਂ ਉੱਤੇ ਜਾ ਕੇ ਖਰੀਦ ਲੈਂਦੇ ਹੋ, ਜਦੋਂ ਪਿੱਟ ਜਾਂਦਾ ਤਾਂ ਤੁਸੀਂ ਆ ਕੇ ਵੇਚ ਦਿੰਦੇ ਹੋ। ਇਹਦੇ ਲਈ ਮੇਰੀ ਸਲਾਹ ਇਹ ਹੈ, ਜੇ ਤੁਹਾਨੂੰ ਡਾਇਰੈਕਟ ਸਟਾਕਸ ਕਰਨ 'ਚ ਇਸ਼ੂ ਹੈ ਔਰ ਤੁਸੀਂ ਆਪਣੇ ਇਮੋਸ਼ਨਲ ਚੈੱਕ ਨਹੀਂ ਕਰ ਸਕਦੇ, ਮਿਊਚੁਅਲ ਫੰਡ ਇੱਕ ਬਹੁਤ ਅੱਛਾ ਮੈਕੈਨਿਜ਼ਮ ਹੈ, ਕਿਉਂਕਿ ਮਿਊਚੁਅਲ ਫੰਡ ਇਹੀਓ ਸਾਰੀਆਂ ਚੀਜ਼ਾਂ ਨੂੰ ਬਾਹਰ ਕੱਢ ਰਿਹਾ ਹੈ, ਤੁਹਾਡੀ ਇਮੋਸ਼ਨਲ ਡਿਸੀਜਨ ਮੇਕਿੰਗ ਨੂੰ ਬਾਹਰ ਕਰ ਰਿਹਾ ਹੈ। ਤੁਸੀਂ ਆਪਣੀ ਸਮਝ ਦੇ ਹਿਸਾਬ ਨਾਲ ਇੱਕ ਐਕਸਪਰਟ ਨਾਲ ਬੈਠੋ ਜਿਹੜਾ ਤੁਹਾਨੂੰ large cap fund, mid cap, small cap, flexi cap, ਜਿਹੜੇ ਵੀ ਵੱਖਰੇ ਵੱਖਰੇ hybrid, balance advantage, debt schemes ਹੈ, ਗੋਲਡ ਹੈ, ਤੁਹਾਨੂੰ ਦੱਸੇਗਾ ਤੁਹਾਡੀ ਨੀਡ ਦੇ ਹਿਸਾਬ ਨਾਲ। ਔਰ ਜਿਹੜਾ ਫੰਡ ਮੈਨੇਜਰ ਹੈ, ਉਹਦੇ ਕੋਲ ਐਕਸਪਰਟ ਇਨਫੋਰਮੇਸ਼ਨ ਆ ਰਹੀ ਹੈ, ਔਰ ਉਹ ਜਿਹੜਾ ਕਾਲ ਲੈ ਰਿਹਾ, ਉਹ ਇਮੋਸ਼ਨ ਦੇ ਨਾਲ ਨਹੀਂ ਲੈ ਰਿਹਾ, ਉਹ ਇਕਨੋਮਿਕ ਤੇ ਰੈਸ਼ਨੈਲਿਟੀ ਦੇ ਨਾਲ ਲੈ ਰਿਹਾ, ਲੌਜਿਕ ਦੇ ਨਾਲ ਲੈ ਰਿਹਾ, ਤੇ ਤੁਹਾਨੂੰ ਉਹਦਾ ਫਾਇਦਾ ਹੁੰਦਾ ਹੈ ਔਰ ਤੁਸੀਂ ਭੇਡ ਚਾਲ ਦੇ ਅੰਦਰ ਵੀ ਨਹੀਂ ਆਉਂਦੇ। ਇਨਵੈਸਟਰਸ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਲੈਸਨ ਕੀ ਹੈ ਇਹਦੇ ਲਈ? ਕਿ socialmedia ਬਹੁਤ ਅੱਛੀ ਅਵੇਅਰਨੈਸ ਟ੍ਰੈਂਡਸ ਤੇ ਡਿਸਕਸ਼ਨਸ ਲਈ। ਟ੍ਰੈਂਡਸ ਐਂਡ ਡਿਸਕਸ਼ਨ ਜਿੰਨੇ ਫਾਸਟ ਤੁਹਾਨੂੰ socialmedia 'ਚ ਦਿਖਣਗੇ, ਟ੍ਰੈਡੀਸ਼ਨਲ ਮੀਡੀਆ 'ਚ ਉਨੇ ਫਾਸਟ ਸ਼ਾਇਦ ਨਾ ਦਿਖਣ। ਵਿਖ ਵੀ ਸਕਦੇ ਆ, ਨਿਊਜ਼ ਚੈਨਲਸ ਬਹੁਤ ਐਕਟਿਵ ਹੁੰਦੇ ਨੇ, ਲੇਕਿਨ socialmedia ਤੇ ਹਾਈਪਰ ਐਕਟਿਵ ਹੁੰਦਾ ਹੈ। ਸੋ ਤੁਹਾਨੂੰ ਟ੍ਰੈਂਡਸ ਦਾ ਪਤਾ ਲੱਗਦਾ, ਉਹਨੂੰ ਤੁਸੀਂ ਆਪਣੇ ਫਾਇਦੇ ਲਈ ਯੂਜ਼ ਕਰ ਸਕਦੇ ਹੋ। ਬਟ investment ਡਿਸੀਜਨ ਤੁਹਾਡਾ ਕੋਈ ਵੀ ਹੋਣਾ ਹੋਣਾ ਕਦੀ ਵੀ ਹੋਣਾ ਚਾਹੀਦਾ ਹੈ, ਉਹ ਰਿਸਰਚ ਬੇਸਡ ਹੋਣਾ ਚਾਹੀਦਾ, ਉਹਦੇ ਅੰਦਰ ਫੰਡਾਮੈਂਟਲ ਰਿਸਰਚ ਹੋਣੀ ਚਾਹੀਦੀ ਹੈ। ਮੈਂ ਇੱਕ ਸਟੈਪ ਹੋਰ ਕਵਾਂਗਾ, ਪ੍ਰੋਫੈਸ਼ਨਲ ਐਡਵਾਈਸ ਹੋਣੀ ਬਹੁਤ ਜ਼ਰੂਰੀ ਹੈ। ਹਾਈਪ ਦੇ ਨਾਲ, ਫੋਮੋ ਦੇ ਨਾਲ ਕਿਸੇ ਦੇ ਕਹੇ ਸੁਨਾਰ ਕਦੀ ਨਾ ਕਰੋ ਕਿ ਵੀ ਮੇਰੇ ਫਲਾਣੇ ਫਲਾਣੇ ਦੋਸਤ ਨੇ ਇਹ ਚੀਜ਼ ਲਿੱਤੀ ਸੀ ਤਾਂ ਕੀ ਉਹ ਮੇਰੇ ਲਈ ਵੀ ਚੰਗੀ ਹੋਏਗੀ। ਇਹ ਜ਼ਰੂਰੀ ਨਹੀਂ ਹੈ ਜਨਾਬ। ਤੁਹਾਨੂੰ ਕੀ ਚੀਜ਼ ਸੂਟ ਕਰਦੀ ਹੈ, ਉਹ ਬਿਲਕੁਲ ਵੱਖਰੀ ਹੋ ਸਕਦੀ ਹੈ, ਔਰ ਤੁਹਾਨੂੰ ਕੀ ਪਤਾ ਜਿਹੜੇ ਤੁਹਾਡੇ ਫਰੈਂਡ ਹੈ ਜਾਂ ਤੁਹਾਡੇ ਦੋਸਤ ਜਾਂ ਜੋ ਵੀ ਹੈਗੇ ਨੇ, ਉਹ ਤੁਹਾਨੂੰ ਸੱਚ ਦੱਸ ਰਹੇ। ਅਮੂਮਨ ਹੁੰਦਾ ਕੀ ਹੈ ਕਿ ਇਨਸਾਨ ਆਪਣੇ ਪ੍ਰੋਫਿਟ ਬਾਰੇ ਤੇ ਗੱਲ ਕਰਦਾ ਹੈ, ਆਪਣੇ ਲਾਸ ਬਾਰੇ ਗੱਲ ਹੀ ਨਹੀਂ ਕਰਦਾ। ਫਿਰ ਤੁਹਾਨੂੰ ਕੀ ਪਤਾ ਕਿ ਓਵਰਆਲ ਪੈਕੇਜ ਕੀ ਹੈ। ਇਸ ਕਰਕੇ ਜੇ ਤਾਂ ਤੁਸੀਂ ਸਟਾਕਸ ਦੇ ਅੰਦਰ ਡਾਇਰੈਕਟਲੀ ਜਾਣਾ ਚਾਹੁੰਦੇ ਤਾਂ ਪੂਰੀ ਰਿਸਰਚ ਕਰੋ, ਜਿਹੜੇ ਸੇਬੀ ਸਾਡੇ ਐਡਵਾਈਜ਼ਰ ਨੂੰ ਕਰਦਾ ਹੈ, ਰੈਗੂਲੇਟ ਜਿਹੜੇ ਰੈਗੂਲੇਟਡ ਨੇ ਉਹਨਾਂ ਦੇ ਕੋਲ ਜਾਓ, ਜਾਂ ਫਿਰ ਤੁਸੀਂ ਮਿਊਚੁਅਲ ਫੰਡ ਦੇ ਅੰਦਰ ਇਨਵੈਸਟ ਕਰੋ ਔਰ ਆਪਣੀ ਸਮਝ ਬੂਝ ਦੇ ਹਿਸਾਬ ਨਾਲ ਅਗੇਨ ਐਡਵਾਈਜ਼ਰ ਦੀ ਹੈਲਪ ਲੈ ਕੇ ਇਹਨੂੰ ਸਹੀ ਜਗ੍ਹਾ ਤੇ ਪੈਸੇ ਪਾਓ। ਔਰ ਇਹ ਗੱਲ ਨਾ ਭੁੱਲੋ, ਮਿਊਚੁਅਲ ਫੰਡ ਵੀ ਸਟਾਕ ਮਾਰਕੀਟ 'ਚ ਹੀ ਪੈਸਾ ਪਾ ਰਿਹਾ, ਲੇਕਿਨ ਉਹ ਫਾਈਨੈਂਸ਼ੀਅਲ ਡਿਸੀਜਨ ਜ਼ਿਆਦਾ ਪ੍ਰੂਡੈਂਟ ਤਰੀਕੇ ਨਾਲ ਲੈ ਰਿਹਾ, ਜ਼ਿਆਦਾ ਸੂਝ-ਬੂਝ ਨਾਲ ਲੈ ਰਿਹਾ, ਔਰ ਜਿਸ ਲੈਵਲ ਦੀ ਇਨਫੋਰਮੇਸ਼ਨ ਫੰਡ ਮੈਨੇਜਰ ਕੋਲ ਹੈ ਜਾਂ ਉਹਨਾਂ ਦੀ ਐਨਾਲਿਟੀਕਲ ਟੀਮ ਦੇ ਕੋਲ ਹੈ, ਉਹ ਸ਼ਾਇਦ ਤੁਹਾਡੇ ਕੋਲ ਨਾ ਹੋਵੇ। ਸੋ ਜ਼ਰੂਰ ਤੁਸੀਂ ਡਾਇਰੈਕਟ ਸਟਾਕ ਤੇ ਇਨਵੈਸਟ ਕਰਨਾ ਚਾਹੁੰਦੇ ਕਰੋ, ਪਰ ਮੇਰੀ ਸਲਾਹ ਹੈ ਕਿ ਮਿਊਚੁਅਲ ਫੰਡ ਦਾ ਰਾਹ ਜ਼ਰੂਰ ਫੜੋ, ਹੋ ਸਕੇ ਤਾਂ ਜ਼ਿਆਦਾ investment ਉੱਥੋਂ ਕਰੋ।
ਜਿਵੇਂ ਕਿ ਸ਼ੋਅ ਦੇ ਐਂਡ ਦੇ ਵਿੱਚ ਮੈਂ ਕੋਈ ਨਾ ਕੋਈ ਇੰਟਰਸਟਿੰਗ ਫੈਕਟ ਦੇ ਕੇ ਜਾਂਦਾ, ਅੱਜ ਮੈਂ ਤੁਹਾਨੂੰ ਗੱਲ ਕਰਾਂਗਾ ਕਿ ਇਹ ਜਿਹੜਾ ਹਾਈਪ ਹੋਇਆ ਸੀ ਨਾ ਦੋ ਹਜ਼ਾਰ ਇੱਕੀ ਦੇ ਵਿੱਚ ਕ੍ਰਿਪਟੋ ਕਰੰਸੀ ਦਾ, ਉਹਦੇ ਨਾਲ ਕੀ ਹੋਇਆ। ਨੈਸਕੌਮ ਨੇ ਇੱਕ ਸਟੱਡੀ ਕੀਤੀ ਸੀ ਕਿ ਸੱਠ ਪਰਸੈਂਟ, ਸੱਠ ਫੀਸਦੀ, ਸੱਠ ਪਰਸੈਂਟ ਜਿਹੜਾ ਇੰਡੀਅਨ ਕ੍ਰਿਪਟੋ ਕਰੰਸੀ ਦਾ ਇਨਵੈਸਟਰ, ਉਹ socialmedia ਨੂੰ ਦੇਖ ਕਰ ਆਇਆ। ਇਹ ਬਹੁਤ ਵੱਡੀ ਗੱਲ ਹੈ। ਇੱਕ ਸਰਵੇ ਹੋਇਆ ਕਿ socialmedia ਤੋਂ ਦੇਖ ਦੇਖ ਕੇ ਕ੍ਰਿਪਟੋ ਕਰੰਸੀ ਦੇ ਵਿੱਚ ਆ ਗਿਆ ਔਰ ਮੈਕਸਿਮਮ ਲੋਕਾਂ ਨੂੰ ਇਹ ਐਸੈਟ ਕਲਾਸ ਸੰਭਾਲਣ ਦੀ ਸਮਝ ਨਹੀਂ ਸੀਗੀ। ਭੇਡ ਚਾਲ 'ਚ ਆ ਗਿਆ, socialmedia ਦੇਖਿਆ, ਇਹ ਹੋ ਗਿਆ, ਉਹਦੇ ਕੋਲ ਹੈ, ਫੋਮੋ ਇਹ ਆ ਗਿਆ ਔਰ ਉਹ ਨੁਕਸਾਨ ਹੀ ਕਰਕੇ ਗਿਆ। ਮੈਂ ਕ੍ਰਿਪਟੋ ਦਾ ਇਸ ਕਰਕੇ ਗੱਲ ਤੁਹਾਨੂੰ ਜ਼ਿਕਰ ਕਰ ਰਿਹਾ ਕਿਉਂਕਿ ਲੋਕੀ ਨਾ ਬੜਾ ਕਹਿੰਦੇ ਕ੍ਰਿਪਟੋ ਇਹ ਹੈ, ਕ੍ਰਿਪਟੋ, ਪਰ ਲੋਕੀ ਰਿਸਰਚ ਨਹੀਂ ਕਰਦੇ ਔਰ ਅਮੂਮਨ ਦੇਖਿਆ ਗਿਆ ਕਿ ਕ੍ਰਿਪਟੋ ਕਰੰਸੀ ਦੇ ਅੰਦਰ ਇੰਨੇ ਸਾਰੇ ਸਕੈਮ ਨੇ, ਲੋਕੀ ਪੈਸਾ ਲੁਟਾ ਕੇ ਹੀ ਗਏ ਹੈ। ਸਾਡੀ ਸਲਾਹ ਹਮੇਸ਼ਾ ਇਹੀ ਰਹਿੰਦੀ ਹੈ, ਵੈਰੀਫਾਈਡ ਇਨਫੋਰਮੇਸ਼ਨ ਕੋਲ ਜਾਓ, ਉੱਥੋਂ ਹੀ ਪ੍ਰਾਪਤ ਕਰੋ, ਸਹੀ ਜਗ੍ਹਾ ਸੂਝ-ਬੂਝ ਨਾਲ ਇਨਵੈਸਟ ਕਰੋ। ਸਟਾਕ ਮਾਰਕੀਟ ਇੱਕ ਬਹੁਤ ਅੱਛਾ ਮੈਕੈਨਿਜ਼ਮ ਹੈ, ਲੇਕਿਨ ਧੈਰਯ ਨਾਲ, ਜਲਦੀ ਨਾ ਕਰੋ। ਇਹ ਕੁਇਕ ਰਿਚ ਸਕੀਮ ਨਹੀਂ ਹੈ ਕਿ ਅੱਜ ਪਾਇਆ ਤਾਂ ਕੱਲ ਬੂਟਾ ਬਣ ਜਾਏਗਾ। ਪੰਜ ਸਾਲ, ਦਸ ਸਾਲ, ਕਦੀ ਕਦੀ ਪੰਦਰਾਂ ਵੀਹ ਸਾਲ ਲੱਗਦੇ ਹੈ। ਔਰ ਜਿਵੇਂ ਮੈਂ ਸ਼ੋਅ ਦੇ ਪਹਿਲਾਂ ਵੀ ਕਿਹਾ ਸੀ, ਵੈਲਥ ਜਿਹੜੀ ਬਣਾਣੀ ਹੈ ਉਹਨੂੰ ਟਾਈਮ ਲੱਗਦਾ ਹੈ, ਲੇਕਿਨ ਕੰਸਿਸਟੈਂਟਲੀ ਤੁਹਾਡੀ ਬਣ ਸਕਦੀ ਹੈ ਜੇ ਤੁਸੀਂ ਉਸ ਗੋਲਸ ਨੂੰ ਫੋਲੋ ਕਰਦੇ ਰਹੋ। ਔਰ ਇਹ ਚੀਜ਼ ਮੈਂ ਤੁਹਾਨੂੰ ਅਸ਼ੋਰ ਕਰਕੇ ਜਾ ਰਿਹਾ, ਜੇ ਅੱਜ ਕੋਈ ਬੰਦਾ ਪੱਚੀ ਸਾਲ ਦਾ, ਤੀਹ ਸਾਲ ਦਾ, ਭਾਵੇਂ ਪੰਜਾਹ ਸਾਲ ਦਾ ਹੈ ਜਾਂ ਸੱਠ ਸਾਲ ਦਾ ਵੀ, ਰਿਟਾਇਰੀ ਵੀ ਹੈ, ਜੇ ਉਹਨੇ ਫੈਮਿਲੀ ਦੀ ਵੈਲਥ ਨੂੰ ਇਨਹੈਰਿਟ ਨਹੀਂ ਕੀਤਾ, ਯਾਨੀ ਕਿ ਪਿੱਛੋਂ ਵੈਲਥ ਨਹੀਂ ਹੈ, ਉਹ ਆਪਣੀ ਵੈਲਥ ਕ੍ਰੀਏਟ ਕਰ ਸਕਦਾ ਹੈ, ਸਟਾਕ ਮਾਰਕੀਟ ਤੋਂ ਕਰ ਸਕਦਾ ਹੈ, ਮਿਊਚੁਅਲ ਫੰਡ ਤੋਂ ਕਰ ਸਕਦਾ ਹੈ, ਬਸ਼ਰਤੇ ਉਹ ਰੂਲਸ ਨੂੰ ਫੋਲੋ ਕਰੇ, ਆਪਣੇ ਆਪ ਨੂੰ ਡਿਸਪਲਿਨ ਰੱਖੇ। ਧੰਨਵਾਦ ਅੱਜ ਦੇ ਸ਼ੋਅ ਲਈ ਤੁਸੀਂ ਵੇਖ ਰਹੇ ਹੋ। ਤੁਹਾਡੀ ਫੀਡਬੈਕ ਬਹੁਤ ਇੰਪੋਰਟੈਂਟ ਹੈ, ਪਲੀਜ਼ ਇਸ ਈਮੇਲ ਆਈਡੀ ਤੇ ਭੇਜਦੇ ਰਹੋ ਔਰ ਉਸੇ ਹਿਸਾਬ ਨਾਲ ਅਸੀਂ ਆਪਣੇ ਨਵੇਂ ਸ਼ੋਜ਼ ਨੂੰ ਇਨਕੋਰਪੋਰੇਟ ਕਰਾਂਗੇ ਤੁਹਾਡੇ ਵਿਊਜ਼ ਨੂੰ ਸੰਭਾਲ ਕੇ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ P T C news ਨਾਲ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।